ਹੁਣ ਇੱਕ ਜੇ ਹਾਈ ਕੋਰਟ ਦਾ ਜਾਂ ਤੁਸੀਂ ਸੈਸ਼ਨ ਕੋਰਟ ਦਾ ਇੱਕ ਵਕੀਲ ਬਣਨਾ ਨਾ, ਤੇ ਤੁਸੀਂ ਦਸ ਸਾਲ ਗਾਲ ਦੋਗੇ ਲਾ ਦੇ ਵਿੱਚ, ਦਸ ਸਾਲ ਗਾਲੋਗੇ ਨਾ, ਤੇ ਦੋ ਸਾਲ ਜੇਲ੍ਹ ਚ ਗਾਲਿਆ ਹੋਵੇ ਵਕੀਲ ਆ ਕੇ ਬਣ ਜਾਂਦਾ।
ਤੇ ਮੰਨ ਲਾ ਜਿਹੜੇ ਮੰਨ ਲਾ ਤਕੜੇ ਆਉਂਦੇ ਆ, ਜਿਵੇਂ ਮੰਨ ਲਾ ਹੁਣ ਕੋਈ ਪਰਲ ਕੰਪਨੀ ਦਾ ਆ ਗਿਆ ਮਾਲਕ, ਜਿਵੇਂ ਭੰਗੂ ਵਰਗੇ ਅੰਦਰ ਬੈਠੇ ਜਾਂ ਕੋਈ ਹੋਰ, ਇਹਨਾਂ ਦੀ ਇਹਨਾਂ ਜਾਂ ਬਾਬਾ ਜਿਵੇਂ ਸਰਸੇ ਵਾਲਾ ਜਾਂ ਇਹਨਾਂ ਨੂੰ ਵੀ ਇਹ ਵੀ ਔਖੇ ਹੁੰਦੇ।
ਇਹਨਾਂ ਨੂੰ ਬਾਈ ਜਮਾਂ ਡੱਕਾ ਨਹੀਂ ਤੋੜਦੇ। ਉਹ ਜਿਹੜਾ ਕੰਮ ਕੁੰਮ ਆ ਤੁਹਾਨੂੰ ਕੱਲਾ ਸ਼ੋਅ ਕੀਤਾ ਉਹਨਾਂ ਨੇ ਮਾੜਾ ਮੋਟਾ। ਮੁੰਡਾ ਭਜਾ, ਮੈਂ ਭਜਾ ਕੇ ਲੈ ਗਿਆ, ਮੁੰਡਾ ਭਜਾ ਕੇ ਲੈ ਗਿਆ, ਭਜਾ ਕੇ ਤਾਂ ਮੈਂ ਲੱਗਿਆ, ਕੁੜੀ ਦੀ ਉਮਰ ਛੋਟੀ ਸੀ।
ਹੂੰ।
ਤੇ ਮੇਰੇ ਭਰਾ ਦਾ ਤੇ ਮੇਰੀ ਮਾਂ ਦਾ ਤੇ ਮੇਰੀ ਭੈਣ ਦਾ ਕੀ ਕਸੂਰ ਹੈ? ਚੱਕ ਕੇ ਉਹ ਵੀ ਵਿੱਚ ਤੁੰਨ ਦਿੰਦੇ ਆ, ਜਾਂ ਤਾਂ ਮੁੰਡਾ ਤੁੰਨੋ।
ਇਹ ਉਹਨਾਂ ਨੂੰ ਵੀ ਜੇਲ੍ਹ ਹੋ ਜਾਂਦੀ ਫਿਰ ਬਾਕੀ ਟੱਬਰ ਨੂੰ ਟੱਬਰ ਨੂੰ ਟੱਬਰ ਨੂੰ ਟੱਬ- ਟੱਬਰ ਨੂੰ ਵੀ।
ਉਹਨਾਂ ਨੂੰ ਸਜ਼ਾ ਹੋ ਜਾਂਦੀ ਬਾਈ ਦਸ ਸਾਲ ਦੀ, ਸੱਤ ਸਾਲ ਸਜ਼ਾ ਹੋ ਜਾਂਦੀ ਹੈ ਨਾਬਾਲਗ ਜੀ। ਹਾਂ, ਟੱਬਰ ਨੂੰ ਵੀ ਸਜ਼ਾ ਹੋ ਜਾਂਦੀ ਬਾਈ ਵਿੱਚ।
ਤਿਹਾੜ ਜੇਲ੍ਹ 'ਚ ਇੱਕ ਬੰਦਾ ਸੀਗਾ, ਉਹ ਐਕਟਰਾਂ ਵੀ ਸੱਦ ਲੈਂਦਾ ਸੀਗਾ ਇਹ, ਹੈਨਾ? ਤੇ ਮੰਨ ਲਾ ਬਹੁਤ ਵੱਡੇ ਵੱਡੇ ਬੰਦਿਆਂ ਨੇ ਠੱਗੀਆਂ ਮਾਰੀਆਂ। ਪੰਜਾਬ 'ਚ ਵੀ ਇਦਾਂ ਹੁੰਦਾ ਸੀ, ਬਾਹਰੋਂ ਬੁੜੀਆਂ ਵੀ ਸਪਲਾਈ ਹੁੰਦੀਆਂ ਜੇਲ੍ਹ ਤੱਕ, ਤੇ ਨਹੀਂ ਹੁੰਦਾ ਇਹ?
ਪਰ ਜਦੋਂ ਅਗਲਾ ਕਹਿੰਦਾ ਨਾ ਤੇਰੇ ਜਵਾਕ ਆ ਸਕੂਲ ਪੜ੍ਹਦੇ ਆ, ਬਾਈ ਸਾਰਾ ਕੁਝ ਹੋ ਜਾਂਦਾ।
ਹੂੰ।
ਹੁਣ ਅਗਲੀ ਗੱਲ ਤੁਸੀਂ ਸਮਝ ਲਓ ਵੀ ਜੋ ਕਹਿੰਦਾ ਇੱਥੇ ਤੁਹਾਡੇ ਜਵਾਕ ਪੜ੍ਹਦੇ ਆ, ਹੁਣ ਮੇਰਾ ਜਵਾਕ ਆ, ਤੁਸੀਂ ਕਹਿ ਦੋ ਵੀ ਤੁਹਾਡਾ ਜਵਾਕ ਇੱਥੇ ਪੜ੍ਹਦਾ, ਦੱਸੋ ਮੈਂ ਆਪਦੇ ਜਵਾਕ ਤੇ ਕੀ ਖਤਮ ਕੀ ਨਹੀਂ ਕਰ ਸਕਦਾ।
ਮੰਨ ਲਾ
ਠੀਕ ਆ, ਉਹ ਮੇਰਾ ਸਾਰੇ ਕਰ ਲੈਂਦੇ, ਹਵਾਲਾਤੀ ਵੀ ਕਰ ਲੈਂਦੇ, ਉਹਨੂੰ ਲੈ ਆਉਂਦੇ ਆਪਦੀ ਬੈਰ ਕੀ ਗਿਣਤੀ ਪਵਾ ਲੈਂਦਾ, ਡਿਪਟੀ ਨੂੰ ਕਹਿੰਦੇ ਇਹਦੀ ਪਾ ਦੇ, ਕਰ ਲਾਂਗੇ ਤੇਰੇ ਨਾਲ ਹਿਸਾਬ ਕਿਤਾਬ।
ਹਾਂ
ਉਹਨੂੰ ਕਹਿੰਦਾ ਭੈਣ ਚੋਦ ਲੱਖ ਰੁਪਈਆ ਪਾ।
ਫਿਰ ਉਹ
ਕੁੱਟਦੇ ਬਈ ਨੰਗਾ ਕਰ ਕਰ ਮੇਰੇ ਸਾਹਮਣੇ ਕੁੱਟੇ ਆ ਬੰਦੇ, ਨੰਗਾ ਕਰਕੇ ਉਹਨੂੰ ਕੁੱਟਦੇ ਆ ਉੱਥੇ ਜੇਲ੍ਹ ਦੇ ਵਿੱਚ।
ਅੱਛਾ, ਹਵਾਲਾਤੀ ਤੇ ਕੈਦੀ ਸਾਰੇ?
ਜਿੰਨੇ ਹੀ ਪਰਚੇ ਮੇਰੇ ਤੇ ਅੱਜ ਤੋਂ ਲੈ ਕੇ ਸਾਰੇ ਨਜਾਇਜ਼ ਆ।
ਅੱਛਾ,
ਫਰੀਦਕੋਟ ਜੇਲ੍ਹ ਕੱਟੀ ਆ ਮੈਂ, ਮੁਕਤਸਰ ਮੈਂ ਕੱਟੀ ਆ, ਬਠਿੰਡਾ ਮੈਂ ਕੱਟੀ ਆ। ਅੰਦਰ ਬਾਈ ਜਿਹੜੀ ਜਰਦੇ ਦੀ ਪੁੜੀ ਉਹ ਹੈਗੀ ਘੱਟੋ ਘੱਟ ਚਾਰ ਪੰਜ ਹਜ਼ਾਰ।
ਚਾਰ ਪੰਜ ਹਜ਼ਾਰ ਦੀ ਪੂਰੀ ਜਰਦੇ ਦੀ,
ਹਾਂਜੀ ਹਾਂਜੀ। ਤੇ ਬੀੜੀ ਮਿਲਦੀ ਹੈ ਚਾਰ ਸੌ ਦੀ ਇੱਕ, ਤੇ ਚਾਰ ਬੰਦੇ ਮਿਲ ਕੇ ਪੀਂਦੇ ਇੱਕ ਵੀ।
ਪੰਜ ਹਜ਼ਾਰ ਦੀ ਪੂਰੀ ਜਰਦੇ ਵਾਲੀ ਫਿਰ ਕਿੰਨੇ ਦਿਨ ਕੱਟਦੀ ਨੇ ਬੰਦਾ ਫਿਰ?
ਨਾ ਨਾ, ਉੱਥੇ ਪੂੜੀ ਪੂੜੀ ਕੋਈ ਨਹੀਂ ਲੈਂਦਾ, ਉੱਥੇ ਢੱਕਣ ਹੀ ਲੈਂਦਾ ਪੰਜ ਸੌ ਦਾ।
ਹੈਂ? ਅੱਛਾ, ਹਾਂ
ਜਦੋਂ ਹੁਣ ਹੁਣ ਮੰਨ ਲਾ ਦੀਵਾਲੀ ਆ ਗਈ, ਹੁਣ ਲੋਹੜੀ ਆਊਗੀ, ਲੋਹੜੀ ਵੇਲੇ ਚਲੋ ਮਾਪੇ ਹੁੰਦੇ ਆ ਕਈ ਵਾਰੀ, ਉਹ ਜੇ ਬੰਦੇ ਹੁੰਦੇ ਆ ਨਾ, ਉਹਨੇ ਕਿਸੇ ਨੂੰ ਗੱਪ ਮਾਰਨਾ, ਮੈਨੂੰ ਲੋਹੜੀ ਪਾ ਦਿਓ, ਉਹਨੇ ਵੀ ਦੋ ਹਜ਼ਾਰ ਰੁਪਈਆ ਪਾਤਾ।
ਹੂੰ
ਲੋਹੜੀ ਵਾਲੇ ਦਿਨ ਮਤਲਬ ਸਮਾਨ ਘੱਟ ਜਾਂਦਾ ਵੀ ਲੈਣ ਵਾਲੇ ਬਾਹਲੇ ਹੋ ਜਾਂਦਾ।
ਹੂੰ ਲੈਣ ਵਾਲੇ ਬਾਹਲੇ ਹੋ ਜਾਂਦੇ।
ਬਾਰਾਂ ਸੌ ਦੀ ਬੀੜੀ ਮੈਂ ਆਪ ਖਰੀਦ ਕੇ ਦਿੱਤੀ ਆ ਫਰੀਦਕੋਟ ਜੇਲ੍ਹ ਦੇ ਵਿੱਚ।
ਜੇਲ੍ਹ ਦੇ ਅੰਦਰ ਹੀ ਬੀੜੀਆਂ ਵੀ ਮਿਲ ਜਾਣਗੀਆਂ, ਜਰਦਾ ਵੀ ਮਿਲ ਜਾਂਦਾ, ਚਿੱਟਾ ਵੀ ਮਿਲ ਜਾਂਦਾ, ਮੋਬਾਈਲ।
ਮੋਬਾਈਲ ਹੀ ਮਿਲ ਜਾਂਦੇ ਆ। ਆਹ ਫੋਨ ਆ ਇੱਥੇ ਬਾਹਰ ਦਸ ਹਜ਼ਾਰ ਦਾ ਇਹ, ਠੀਕ ਹੈ, ਉਦੋਂ ਦਸ ਹਜ਼ਾਰ ਦਾ ਸੀ, ਅੱਜ ਤਾਂ ਚੱਲ ਮਹਿੰਗਾ ਇਹ।
ਹਾਂ ਹਾਂ
ਇਹ ਅੰਦਰ ਤੀਹ ਚਾਲੀ ਹਜ਼ਾਰ ਦਾ ਤੁਹਾਨੂੰ ਮਿਲੂਗਾ, ਅੱਜ ਅੱਸੀ ਹਜ਼ਾਰ ਦਾ ਹੋਇਆ ਪਿਆ ਉੱਥੇ।
ਹਾਂ
ਸਾਗ ਨਹੀਂ ਚੱਲਦਾ ਚੁਲਦਾ। ਜਿਹੜੀਆਂ ਜਿਹੜੀਆਂ ਬਾਹਰ ਆਹ ਅੱਲਾਂ ਉੱਲਾਂ ਕੱਦੂ ਨਹੀਂ ਹੁੰਦੇ ਆਪਣੇ ਵੱਧ ਜਾਂਦੇ, ਉਦੋਂ ਆਪਾਂ ਬਾਹਰ ਸੁੱਟ ਦਿੰਦੇ ਆ, ਸੁੱਟ ਦਿੰਦੇ ਆ ਨਾ, ਇਹ ਉਦੋਂ ਜੇਲ੍ਹ 'ਚ ਸੁੱਟ ਦਿੰਦੇ ਚੱਕ ਕੇ।
ਹਾਂ
ਰੋਟੀ ਦੋ ਟਾਈਮ ਪੰਜ ਹੀ ਮਿਲਦੀਆਂ,
ਇੱਕ ਵਾਰੀ ਚ ਪੰਜ ਤਾਂ ਸਾਰੇ ਦਿਨ।
ਹਾਂ, ਸੁਬਾਹ ਪੰਜ ਤੇ ਸ਼ਾਮ ਨੂੰ ਪੰਜ।
ਅੱਛਾ,
ਹਾਂ, ਕੋਈ ਉੱਥੇ ਭਾਵੇਂ ਤਾਂ ਢਿੱਡ ਦੁਖਦਾ ਭਾਵੇਂ ਸਿਰ ਦੁਖਦਾ, ਤੈਨੂੰ ਗੋਲੀ ਮਿਲਣੀ ਉੱਥੇ ਸਿਰਫ ਪੈਰਾਸੀਟਾਮੋਲ। ਵੀਹ ਹਜ਼ਾਰ ਬੈਰਕ ਮਿਲ ਗਈ ਮਹੀਨੇ 'ਚ, ਸਾਡਾ ਹੀਟਰ ਚੱਲੂਗਾ, ਸਾਡੇ ਫੋਨ ਚੱਲਣਗੇ ਤੇ ਸਾਡਾ ਰਾੜ ਚੱਲੂਗੀ ਪਾਣੀ ਵਾਲੀ, ਸਾਰਾ ਕੁਝ ਚੱਲੂਗਾ, ਸਾਡੇ ਫੋਨ ਚੱਲਣਗੇ, ਮੁਲਾਜ਼ਮ ਲਗਾ ਕੇ ਖੜ ਜੇ ਕੋਲੇ, ਬਸ ਉਹ ਮਾੜਾ ਜਿਹਾ ਲੁਕਾਉਣਾ। ਤੈਨੂੰ ਵਕੀਲ ਮਿਲਣ ਆ ਗਿਆ ਬਾਈ, ਉਹ ਆਹ ਬੰਦਾ ਗੁਰਪ੍ਰੀਤ ਸਿੰਘ ਚੱਕਰ 'ਚ ਪਹੁੰਚੇ, ਤੂੰ ਚੱਕਰ ਜਾ ਕੇ ਪੁੱਛਿਆ, ਤੈਨੂੰ ਸਾਰੇ ਚੱਕਰ ਡਿਟੇਲ ਮਿਲੂਗੀ।
ਹਾਂ
ਆਹ ਚੱਕਰ 'ਚ ਭਲਾ ਕਿਤੇ ਤੁਰਿਆ ਫਿਰ ਉੱਥੇ ਮਿਲੂਗੀ ਤੇਰੀ ਜ਼ਮਾਨਤ ਹੀ ਆ ਤਾਂ ਤੂੰ ਬਰੀ ਹੋਇਆ ਤਾਂ ਤੇਰੀ ਸਜ਼ਾ ਪੂਰੀ ਹੋ ਗਈ ਤਾਂ।
ਉਹਨਾਂ ਜਾ ਕੇ ਬੰਨ ਕੇ ਤੇ ਪਾ ਕੇ ਡੰਡਾ ਚੱਲਦੀਆਂ ਚੰਡਿਆਂ ਦੇ ਤੇ ਚੱਕਰ ਸੁੱਟ ਦੇਣਾ ਦੋ ਘੰਟੇ, ਜਿੰਨਾ ਚਿਰ ਮੰਨਦਾ ਨਹੀਂ, ਆਪੇ ਔਖਾ ਹੋਈ ਜਾਂਦਾ ਬੰਦਾ, ਪੁੱਠਾ ਸਿੱਧਾ ਹੁੰਦਾ ਹੀ ਨਹੀਂ।
ਮੈਂ ਜੇਲ੍ਹਾਂ 'ਚ ਜਾ ਕੇ ਬੰਦੇ ਸੁਧਰਦੇ ਆ, ਵੈਸੇ ਤਾਂ ਸੁਧਾਰਕਾਰ ਹੀ ਹੁੰਦੇ ਆ ਵੀ ਕਹਿੰਦੇ ਵੀ ਸੁਧਰਨ ਵਾਸਤੇ।
ਨਹੀਂ ਨਹੀਂ, ਜੇਲਾਂ ਜਾ ਕੇ ਬਾਈ ਜਿਹੜਾ ਤਾਂ ਰਹਿ ਗਿਆ ਥੋੜਾ ਟਾਈਮ, ਮਹੀਨਾ ਦੋ ਮਹੀਨੇ ਰਹਿ ਗਿਆ, ਉਹ ਤਾਂ ਬੰਦਾ ਆ ਕੇ ਸੁਧਰ ਜਾਂਦਾ, ਠੀਕ ਹੈ। ਹੁਣ ਮੇਰੇ ਵਰਗਾ ਤਾਂ ਭਰਾਵਾ ਐਵੇਂ ਤੈਨੂੰ ਕਹਦਾ ਵਿਗਾੜ ਘਰ ਹੀ ਬਣ ਗਿਆ।
ਫਿਰ ਪਰਚੇ ਕਿੰਨੇ ਹੋਏ ਫਿਰ ਸਿਰ ਤੇ?
ਪਰਚੇ ਹੈਗੇ ਵੀ ਮੇਰੇ ਸੋਲਾਂ ਸਤਾਰਾਂ ਪਰਚੇ।
ਸੋਲਾਂ ਸਤਾਰਾਂ। ਯਾਰ ਇਹ ਇੰਡੀਆ ਦਾ ਕਾਨੂੰਨ ਕਹੇ ਵੀ ਸੋਲਾਂ ਸਤਾਰਾਂ ਪਰਚੇ ਹੋ ਗਏ ਵੀ ਬਾਹਰ ਬੂਰ ਤੁਰੇ ਫਿਰਦੇ ਜਾਂਦਾ।
ਹਾਂ, ਇਹ ਹੀ ਪਤਾ ਕੀ ਹੈ, ਕਾਨੂੰਨ ਫੁੱਦੂ ਹੀ ਹੈ ਸਾਰਾ ਇੱਥੇ ਜਿਹੜਾ ਆਪਣੇ ਹੈਗਾ ਇੱਥੇ ਕਾਨੂੰਨ।
ਹੂੰ
ਇਹ ਕਾਨੂੰਨ ਹੁਣ ਕੁਛ ਨਹੀਂ, ਕੋਈ ਨਹੀਂ ਸੁਣਦਾ, ਨਜਾਇਜ਼ ਚੱਕ ਚੱਕ ਪਾਈ ਜਾਂਦੇ। ਮੇਰੇ ਤੇ ਨਜਾਇਜ਼ ਪਰਚੇ ਪਾਏ ਆ ਸਾਰੇ, ਜਿੰਨੇ ਹੀ ਪਰਚੇ ਮੇਰੇ ਤੇ ਅੱਜ ਤੋਂ ਲੈ ਕੇ ਸਾਰੇ ਨਜਾਇਜ਼ ਆ।
ਹੂੰ ਅੱਛਾ।
ਫਰੀਦਕੋਟ ਜੇਲ੍ਹ ਕੱਟੀ ਆ ਮੈਂ, ਮੁਕਤਸਰ ਮੈਂ ਕੱਟੀ ਆ, ਬਠਿੰਡਾ ਮੈਂ ਕੱਟੀ ਆ। ਚੱਲ ਐਂ ਦੱਸੋ ਵੀ ਉੱਥੋਂ ਡਿਊਟੀ ਦੇ ਵਿੱਚ ਇੱਕ ਸੂਈ ਨਹੀਂ ਲੰਘਦੀ, ਸੂਈ ਨਾ ਤੁਸੀਂ ਟਪਾਓਗੇ ਲੰਘਦੀ ਨੀ ਗੀ, ਤੇ ਅੰਦਰ ਮੋਬਾਈਲ ਕਿਵੇਂ ਲੰਘ ਜਾਂਦੇ ਆ ਟੱਚ
ਹੂੰ ਇਹਨਾਂ ਤੋਂ ਕੱਟੇ ਆ ਫਿਰ ਇਹਨਾਂ ਜੇਲ੍ਹਾਂ ਦਾ ਫਰਕ ਕੀ ਹੈ ਜਾਂ ਅੰਦਰ ਕਿੱਦਾਂ ਦੇ ਹਾਲਾਤ ਆ?
ਅੰਦਰ? ਅੰਦਰ ਬਾਈ ਜਿਹੜੀ ਜਰਦੇ ਦੀ ਪੁੜੀ ਉਹ ਹੈਗੀ ਘੱਟੋ ਘੱਟ ਚਾਰ ਪੰਜ ਹਜ਼ਾਰ ਦੀ।
ਚਾਰ ਪੰਜ ਹਜ਼ਾਰ ਦੀ ਪੁੜੀ ਜਰਦੇ ਦੀ?
ਹਾਂਜੀ ਹਾਂਜੀ, ਤੇ ਬੀੜੀ ਮਿਲਦੀ ਹੈ ਚਾਰ ਸੌ ਦੀ ਇੱਕ, ਤੇ ਚਾਰ ਬੰਦੇ ਮਿਲ ਕੇ ਪੀਂਦੇ ਇੱਕ ਬੀੜੀ।
ਨਹੀਂ, ਇੰਨੀ ਮਹਿੰਗੀ ਹੈ, ਇਹ ਤਾਂ ਧੱਕਾ ਹੀ ਆ ਥੋੜਾ ਜਿਹਾ।
ਧੱਕਾ?
ਹਾਂ
ਤੂੰ ਜਾ ਕੇ ਪੁੱਛ ਲਓ।
ਹੈਂ
ਜਿਹੜਾ ਹੀ ਜਿਹੜਾ ਹੀਟਰ ਹੈ, ਵੇਖੋ ਇੱਕ ਗਰੀਬ ਬੰਦੇ ਦੀ ਉਹ ਗੀਠੀ ਨਹੀਂ ਚੱਲਣ ਦਿੰਦੇ ਉੱਥੇ। ਉਹ ਗੀਠੀ ਜਿਹੜੀ ਹੁੰਦੀ ਹੈ, ਮਤਲਬ ਝੱਲ ਮਾਰ ਕੇ ਰੋਟੀਆਂ ਬਾਲਦੇ ਆ ਉੱਥੇ, ਉਹ ਨੀ ਚੱਲਣ ਦੇ।
ਹੂੰ
ਇੱਕ ਅਮੀਰ ਬੰਦੇ ਦਾ ਅਹ ਆਪਣਾ ਚੱਲੀ ਜਾਂਦਾ ਸਪਰਿੰਗ ਵਾਲਾ ਕੀ ਹੁੰਦਾ ਹੀਟਰ,
ਹੀਟਰ। ਅੱਛਾ।
ਤਿੰਨ ਹਜ਼ਾਰ ਦਾ ਸਪਰਿੰਗ ਆ ਉਹ। ਜੇ ਹਜ਼ਾਰ ਵਾਟ ਦਾ ਤਾਂ ਦੋ ਹਜ਼ਾਰ ਦਾ, ਜੇ ਦੋ ਹਜ਼ਾਰ ਵਾਟ ਦਾ ਤਾਂ ਤਿੰਨ ਹਜ਼ਾਰ ਦਾ। ਸਿਮ ਵਿਕਦਾ ਪੱਚੀ ਸੌ ਦਾ, ਬੀ ਐਸ ਐਨ ਐਲ ਦਾ ਤਿੰਨ ਹਜ਼ਾਰ ਦਾ, ਤੇ ਜੇ ਏਅਰਟੈਲ ਦਾ ਤੇ ਪੱਚੀ ਸੌ ਦਾ, ਜੇ ਵੀਵੋ ਦਾ ਤਾਂ ਪੰਦਰਾਂ ਸੌ ਦਾ।
ਤੇ ਰੀਚਾਰਜ ਰੀਚਾਰਜ ਬਾਹਰੋਂ ਹੀ ਕਰਾ ਦਿੰਦੇ ਹੋਣੇ।
ਰੀਚਾਰਜ ਰੀਚਾਰਜ ਤਾਂ ਬਾਹਰੋਂ ਕਰਵਾ ਲੈਂਦੇ, ਅੰਦਰ ਗੂਗਲ ਪੇ ਚੱਲੀ ਜਾਂਦੇ ਆ।
ਨਹੀਂ, ਫਿਰ ਇਹ ਸਾਰੇ ਪੈਸੇ ਜਾਂਦੇ ਕਿਹਨੂੰ ਆ ਫਿਰ?
ਇਹ ਜਾਂਦੇ ਪੈਸੇ ਆ, ਜਿਵੇਂ ਹੁਣ ਮੈਂ ਆ ਉੱਥੇ, ਮੈਂ ਉੱਥੇ ਸੀਗਾ, ਮੇਰੀ ਸੈਟਿੰਗ ਹੋ ਗਈ ਡਿਪਟੀਆਂ ਨਾਲ, ਸੁਬਹ ਨਾਲ ਮੇਰੀ ਸੈਟਿੰਗ ਹੋ ਗਈ, ਤੇ ਮੈਂ ਉਹਨੂੰ ਕਹਿ ਵੀ ਆਹ ਨੰਬਰ ਤੇ ਗੂਗਲ ਪੇ ਕਰਾ ਦੇ, ਮੇਰੇ ਪੈਸੇ ਬਾਹਰ ਆ ਗਏ, ਮੈਂ ਸ਼ੋਅ ਕਰਾ ਲੂੰਗਾ ਉੱਥੋਂ ਫੋਨ ਕਰਕੇ ਵੀ ਆ ਗਏ, ਉਹ ਕਹਿਣਗੇ ਵੀ ਆ ਗਏ।
ਹਾਂ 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 ਹੂੰ
ਜਦੋਂ ਪੈਸੇ ਸ਼ੋਅ ਹੋ ਗਏ ਤੇ ਮੈਨੂੰ ਪੈ ਗਏ ਤੇ ਮੈਂ ਉਹਨੂੰ ਸਮਾਨ ਦੇ ਦੇਣਾ, ਉਹਨੂੰ ਜਰਦੇ ਪੁੜੀ ਦੇ ਦੇਣੀ ਪੰਜ ਚਾਰ ਹਜ਼ਾਰ ਦੀ ਮੈਂ।
ਅੱਛਾ। ਪੰਜ ਹਜ਼ਾਰ ਦੇ ਫਿਰ, ਪੰਜ ਹਜ਼ਾਰ ਦੀ ਪੁੜੀ ਜਰਦੇ ਵਾਲੀ ਫਿਰ ਕਿੰਨੇ ਦਿਨ ਕੱਟਦੇ ਹੋਣੇ ਬੰਦਾ ਕੋਲ?
ਨਾ ਨਾ, ਉੱਥੇ ਪੁੜੀ ਪੁੜੀ ਕੋਈ ਨਹੀਂ ਲੈਂਦਾ, ਉੱਥੇ ਢੱਕਣ ਹੀ ਲੈਂਦਾ ਪੰਜ ਸੌ ਦਾ।
ਹਾਂ। ਅੱਛਾ।
ਜਦੋਂ ਹੁਣ ਹੁਣ ਮੰਨ ਲਾ ਦੀਵਾਲੀ ਆ ਗਈ, ਹੁਣ ਲੋਹੜੀ ਆਊਗੀ, ਲੋਹੜੀ ਵੇਲੇ ਚਲੋ ਮਾਪੇ ਹੁੰਦੇ ਆ ਕਈ ਵਾਰੀ, ਉਹ ਜੇ ਬੰਦੇ ਹੁੰਦੇ ਆ ਨਾ, ਉਹਨੇ ਕਿਸੇ ਨੂੰ ਗੱਪ ਮਾਰਨਾ, ਮੈਨੂੰ ਲੋਹੜੀ ਪਾ ਦਿਓ, ਉਹਨੇ ਵੀ ਉਹਨੂੰ ਦੋ ਹਜ਼ਾਰ ਰੁਪਈਆ ਪਾਤਾ।
ਹਾਂ। ਹੂੰ
ਲੋਹੜੀ ਵਾਲੇ ਦਿਨ ਮਤਲਬ ਸਮਾਨ ਘੱਟ ਜਾਂਦਾ ਵੀ ਲੈਣ ਵਾਲੇ ਬਾਹਲੇ ਹੋ ਜਾਂਦਾ।
ਹੂੰ ਲੈਣ ਵਾਲੇ ਬਾਹਲੇ ਹੋ ਜਾਂਦੇ ਆ।
ਬਾਰਾਂ ਸੌ ਦੀ ਬੀੜੀ ਮੈਂ ਆਪ ਖਰੀਦ ਕੇ ਦਿੱਤੀ ਆ ਫਰੀਦਕੋਟ ਜੇਲ੍ਹ ਦੇ ਵਿੱਚ।
ਬਾਰਾਂ ਸੌ ਦੀ ਵੀ?
ਬਾਰਾਂ ਸੌ ਦੀ ਬੀੜੀ ਇੱਕ ਮੈਂ ਆਪ ਖਰੀਦ ਕੇ ਦਿੱਤੀ, ਇੱਕ ਬੰਦੇ ਨੂੰ ਬਾਰਾਂ ਸੌ ਦਾ ਜਰਦੇ ਦਾ ਢੱਕਣ ਮੈਂ ਆਪ ਖਰੀ- ਖਰੀਦ ਕੇ ਦਿੱਤਾ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ।
ਤੇ ਹੁਣ ਤਾਂ ਮਹਿੰਗੇ ਹੋ ਗਏ ਨੇ ਰੇਟ, ਹੁਣ ਤਾਂ ਫਿਰ ਚੌਵੀ ਆ ਗਿਆ, ਪੰਜ ਸਾਲ ਚਾਰ ਪੰਜ ਸਾਲਾਂ ਚ ਫਰਕ ਪੈਂਦਾ, ਮਹਿੰਗਾਈ ਤਾਂ ਵਧੀ ਹੈ।
ਹਾਂ, ਹੁਣ ਤਾਂ ਵ- ਉੱਥੇ ਵੱਧ ਗਿਆ ਹੋਣਾ, ਠੀਕ ਹੈ। ਕੋਈ ਜਿੰਨੇ ਮੁਲਾਜ਼ਮ ਹੈ ਸਭ ਇਹੀ ਚਿੱਟਾ ਟਪਾਉਂਦੇ ਅੰਦਰ, ਇਹੀ ਜਰਦਾ ਟਪਾਉਂਦੇ ਆ।
ਨਹੀਂ, ਚਿੱਟਾ ਹੀ ਮਿਲ ਜਾਂਦਾ ਅੰਦਰ?
ਚਿੱਟਾ ਮਿਲ ਜਾਂਦਾ।
ਉਹਦਾ ਕੀ ਰੇਟ ਚੱਲਦਾ ਉਹ ਤਾਂ ਫਿਰ?
ਉਹਦਾ ਅੱਠ ਹਜ਼ਾਰ। ਕੋਲਗੇਟ ਦਾ ਇੱਕ ਕੋਲਗੇਟ ਦਾ ਢੱਕਣ ਹੁੰਦਾ, ਕੋਲਗੇਟ ਛੋਟੀ, ਉਹਦੇ ਇੱਧਰਲੇ ਪਾਸੋਂ ਨਹੀਂ ਭਰਨਾ ਢੱਕਣ, ਉਤਲੇ ਪਾਸਿਓਂ ਭਰਨਾ ਉਹਨਾਂ ਨੇ।
ਅੱਛਾ। ਅੱਛਾ।
ਜੇ ਢੱਕਣ ਪਾਉਂਗੇ ਮਤਲਬ ਉਤਲੇ ਪਾਸਿਓਂ, ਤੇ ਉਹ ਪੱਚੀ ਸੌ ਦਾ ਮਿਲ ਜਾਣਾ।
ਹਾਂ। ਚਿੱਟੇ ਦਾ।
ਹਾਂ, ਚਿੱਟੇ ਦਾ ਅੰਦਰ
ਮੰਨ ਲਾ ਵੀ ਜੇਲ੍ਹ ਦੇ ਅੰਦਰ ਹੀ ਬੀੜੀਆਂ ਵੀ ਮਿਲ ਜਾਣਗੀਆਂ, ਜਰਦਾ ਵੀ ਮਿਲ ਜਾਂਦਾ, ਚਿੱਟਾ ਵੀ ਮਿਲ ਜਾਂਦਾ। ਪਰ ਮੋਬਾਈਲ।
ਮੋਬਾਈਲ ਹੀ ਮਿਲ ਜਾਂਦੇ ਆ। ਆਹ ਫੋਨ ਆ ਇੱਥੇ ਬਾਹਰ ਦਸ ਹਜ਼ਾਰ ਦਾ ਅੱਜ, ਠੀਕ ਹੈ, ਉਦੋਂ ਦਸ ਹਜ਼ਾਰ ਦਾ ਸੀ, ਅੱਜ ਤਾਂ ਚੱਲ ਮਹਿੰਗਾ ਇਹ।
ਹਾਂ ਹਾਂ
ਇਹ ਅੰਦਰ ਤੀਹ ਚਾਲੀ ਹਜ਼ਾਰ ਦਾ ਤੁਹਾਨੂੰ ਮਿਲੂਗਾ, ਅੱਜ ਅੱਸੀ ਹਜ਼ਾਰ ਦਾ ਹੋਇਆ ਪਿਆ ਇਹ ਉੱਥੇ।
ਹਾਂ। ਤੇ ਨਾਲੇ ਜੈਮਰ ਲੱਗੇ ਹੁੰਦੇ ਯਾਰ, ਕਹਿੰਦੇ ਆਵਾਜ਼ ਤਾਂ ਬਾਹਰ ਜਾ
ਜੈਮਰ ਕੱਲੇ ਬਠਿੰਡੇ ਲੱਗੇ ਬਾਈ ਜੀ, ਫਰੀਦਕੋਟ ਨਹੀਂ ਲੱਗੇ, ਕੱਲੇ ਬਠਿੰਡੇ ਜੇਲ੍ਹ 'ਚ ਲੱਗੇ ਹੋਏ ਆ।
ਤੇ ਮੈਂ ਤੇ ਬਠਿੰਡਾ ਸਖਤ ਆ ਥੋੜੀ ਜਿਹੀ,
ਬਠਿੰਡਾ ਜੇਲ੍ਹ ਕੱਟੀ ਆ ਮੈਂ, ਬਠਿ- ਬਠਿੰਡੇ ਸਖਤ ਆ,
ਕਿੰਨੀ ਕੁ ਫਰਕ ਪੈਂਦਾ?
ਬਹੁਤ ਸਖਤ ਆ ਬਠਿੰਡਾ। ਬਠਿੰਡੇ ਫੋਨ ਨਹੀਂ ਚੱਲਦਾ।
ਨਹੀਂ ਵੈਸੇ ਤਾਂ ਇੰਟਰਵਿਊਆਂ ਵੀ ਹੋਈਆਂ ਜਿਹੜੀਆਂ ਜੇਲ੍ਹਾਂ 'ਚ, ਫਿਰ ਉਹ ਕਿੱਥੋਂ ਆਈਆਂ?
ਉਹ ਬਠਿੰਡੇ ਨਹੀਂ ਫੋਨ, ਬਠਿੰਡੇ ਫੋਨ ਘੱਟ ਚੱਲਦੇ ਆ। ਬਠਿੰਡੇ ਫੋਨ ਬਾਈ ਜੀ ਐਂ ਰੇਂਜ ਲੈਣੀ ਪੈਂਦੀ ਆ, ਐ ਇੱਥੇ ਰੱਖ ਕੇ ਇੱਥੇ ਰੱਖ, ਐਂ ਗੱਲ ਕਰਨੀ ਪੈਂਦੀ।
ਅੱਛਾ,
ਫਰੀਦਕੋਟ ਸਿੱਧੇ ਚੱਲਦੇ ਆ।
ਮਤਲਬ ਬਠਿੰਡੇ ਫੋਨ ਤਾਂ ਮਿਲ ਜਾਂਦੇ ਆ, ਪਰ ਰੇਂਜ ਦਾ ਥੋੜਾ ਪ੍ਰੋਬਲਮ ਆ ਜਾਂਦੀ ਮਤਲਬ
ਰੇਂਜ ਦੀ ਪ੍ਰੋਬਲਮ ਆ, ਜੈਮਰ ਲੱਗੇ ਉੱਥੇ ਤਾਂ ਕਰਕੇ। ਇੱਕ ਫੌਜੀ ਲੱਗਿਆ, ਸਿਕਿਉਰਿਟੀ ਜ਼ਿਆਦਾ ਤੇਜ਼ ਆ ਉੱਥੇ ਤਾਂ ਕਰਕੇ।
ਹੈ। ਤੇ ਮੁਕਤਸਰ ਕਿਵੇਂ ਆ?
ਮੁਕਤਸਰ ਨਹੀਂ, ਮੁਕਤਸਰ ਤਾਂ ਜਰਦਾ ਕਿਹੜਾ ਤੁਸੀਂ ਜਿਹਦਾ ਨਾਂ ਹੀ ਨਾ ਲਓ, ਕੁਛ ਵੀ ਨਹੀਂ ਮਿਲਦਾ ਮੁਕਤਸਰ ਦਾ। ਰੋਟੀ ਵਧੀਆ ਮਿਲਦੀ ਆ ਉੱਥੇ, ਮੁਕਤਸਰ ਡੱਕਾ ਹੀ ਨਹੀਂ ਮਿਲਦਾ।
ਹਾਂ
ਕੋਈ ਮਰਜ਼ੀ ਬੰਦਾ ਮੁਕਤਸਰ ਦੀ ਜੇਲ੍ਹ ਬਾਰੇ ਕਹੀ ਜਾਵੇ, ਉਹ ਵੀ ਮੈਂ ਕੱਟੀ ਹੋਈ ਆ ਦੋ ਤਿੰਨ ਵਾਰੀ, ਮੈਂ ਉੱਥੇ ਵੀ ਜਾਇਆ, ਮਹੀਨਾ ਮਹੀਨਾ ਦੋ ਦੋ ਮਹੀਨੇ ਲਾ ਆਇਆ ਮੈਂ।
ਹੂੰ ਹੂੰ
ਉਹ ਜੇਲ੍ਹ ਪੂਰੀ ਸੌਫਟ ਜੇਲ੍ਹ ਆ। ਜਦੋਂ ਸਵਰਾਜ ਸਿੰਘ ਅਹ, ਹੁੰਦੇ ਸੀਗੇ ਆਪਣੇ ਡਿਪਟੀ ਉੱਥੇ ਹੁੰਦੇ ਸੀਗੇ ਵੱਡੇ, ਉਦੋਂ ਦੀ ਉਹ ਉਹ ਸੇਫ ਹੀ ਜਗ੍ਹਾ, ਮੁਕਤਸਰ ਸਹੀ ਹੈ।
ਤੇ ਫਿਰ ਉਹ ਰੋਟੀਆਂ ਰੋਟੀਆਂ ਤਾਂ ਕਿਹੋ ਜਿਹੀਆਂ ਮਿਲਦੀਆਂ ਜੇਲ੍ਹਾਂ 'ਚ?
ਰੋਟੀਆਂ ਵਧੀਆ ਮਿਲਦੀਆਂ ਮੁਕਤਸਰ, ਫਰੀਦਕੋਟ ਵੀ ਰੋਟੀਆਂ ਵਧੀਆ ਮਿਲਦੀਆਂ, ਨਾ ਮਿਲਣ ਤਾਂ ਪੁੱਠਾ ਪਾ ਲੈਂਦੇ ਆ ਤੇ ਪਟਾ ਭਰਾਈ ਆਉਂਦੇ ਆ, ਤੇ ਜਿੰਨੇ ਚਿਰ ਰੋਟੀ ਨਾ ਵੇਲਣੀ ਆ ਉਦੋਂ ਉਦੋਂ ਛੱਡਦੇ ਆ।
ਫਿਰ ਦੂ ਨਹੀਂ ਫਿਰ ਰੋਟੀਆਂ ਆਪ ਹੀ ਲਾਉਣੀਆਂ ਪੈਂਦੀਆਂ
ਆਪ ਨੀ ਲਾਉਣੇ ਪੈਂਦੇ, ਕੈਦੀ ਲਾਉਂਦੇ ਆ।
ਤੇ ਹਵਾ ਲੱਗ ਤੇ ਕਰੀ ਚ ਕੀ ਫਰਕ ਆਉਂਦਾ ਫਿਰ?
ਮੈਂ ਹਵਾਲਾਤੀ ਕੱਟੀ ਆ ਦੋ ਸਾਲ। ਹਵਾਲਾਤੀ ਹੁੰਦਾ ਬਾਈ ਜਦੋਂ ਕੱਚਾ ਬੰਦਾ ਜਾਂਦਾ ਵੀ ਆ, ਜਦੋਂ ਜੁਰਮ ਕੋ- ਇੱਕ ਤਾਂ ਮੁ- ਇੱਕ ਮੁਜਰਮ ਹੁੰਦਾ ਹੈ, ਇੱਕ ਮੁਜਲਮ ਹੁੰਦਾ, ਇੱਕ ਉਹ ਹੁੰਦਾ ਵੀ ਮਤਲਬ ਇੱਕ ਹਵਾਲਾਤੀ ਹੁੰਦਾ ਜਿਹਨੂੰ ਹਜੇ ਕੋਈ ਸਜ਼ਾ, ਕੋਈ ਉਹਦਾ ਫੈਸਲਾ ਨਹੀਂ ਹੋਇਆ ਹੁੰਦਾ।
ਸਿੱਧ ਨਹੀਂ ਹੋਇਆ ਮਤਲਬ।
ਜਦੋਂ ਫੈਸਲਾ ਹੋ ਜਾਏ, ਦਸ ਸਾਲ ਸਜ਼ਾ ਹੋ ਗਈ, ਉਹ ਕੈਦੀ ਬਣ ਗਿਆ। ਤੇ ਜੇ ਮੈਂ ਉੱਥੇ ਵੈਸੇ ਹੀ ਆ, ਮੈਥੋਂ ਕੰਮ ਨਹੀਂ ਕਰਾਉਂਦੇ।
ਨਹੀਂ ਫਿਰ ਸਾਰਾ ਦਿਨ ਕਿਵੇਂ ਟੱਪਦਾ ਜਿਹੜਾ ਬੰਦਾ?
ਸਾਰਾ ਦਿਨ ਬਸ ਤੂੰ ਆ ਗਿਆ ਨੇੜੇ ਪਿੰਡਾਂ ਦਾ, ਜੇ ਕੋਈ ਹੋਰ ਆ ਗਿਆ ਉਹਨੂੰ ਮਿਲ ਲੈ, ਇਹਨੂੰ ਮਿਲ ਲੈ, ਐ ਮਾਰ ਕੇ ਗੱਪਾਂ ਗੁੱਪਾਂ ਐ ਟਾਈਮ ਟੱਪ ਜਾਂਦਾ ਬਈ ਉੱਥੇ।
ਮਤਲਬ ਸਾਰਾ ਦਿਨ ਟੱਪਿਆ
ਹਾਂ, ਪ- ਤੱਤੇ ਪਾਣੀ ਨਾਲ ਨਹਾਈਦਾ ਬਈ ਉੱਥੇ।
ਹੈ।
ਹਾਂ, ਤੱਤਾ ਪਾਣੀ ਮਿਲਦਾ ਨਹਾਉਣ ਨੂੰ, ਰਾੜਾਂ ਰੂੜਾਂ ਬਣਾ ਲਈਦੀਆਂ ਉੱਥੇ ਆਪਦੇ, ਸਾਰਾ ਸਿਸਟਮ ਲੱਗ ਜਾਂਦਾ, ਸਾਰਾ ਸੈਟਿੰਗ ਹੋ ਜਾਂਦੀ ਹੈ।
ਜੇ ਰਾੜਾਂ ਨਾਲ ਭਾਵੇਂ ਕਰੰਟ ਦਾ ਹੱਥ ਲਾ ਕੇ ਮਰ ਜੇ
ਨਹੀਂ ਨਹੀਂ, ਰਾੜਾਂ ਬਣ ਜਾਂਦੀਆਂ, ਤਾਂ ਨੂੰ ਤਾਰਾਂ ਕੱਢ ਦਿੰਦੇ ਆ। ਵਧੀਆ।
ਆਪ, ਪਰ ਪਤਾ ਨਹੀਂ ਲੱਗਦਾ ਉਹਨਾਂ ਨੂੰ ਵੀ ਇਹ ਰਾੜਾਂ ਲਾਈ ਬੈਠੇ ਆ।
ਹਾਂ, ਰਾੜਾਂ ਲਾਈ ਬੈਠੇ ਬਈ, ਆਉਂਦੇ ਨੇ, ਨਿਗਾਹ ਰੱਖਦੇ, ਰਾੜ ਲਾਉਂਦੇ ਆ, ਅੱਧਾ ਘੰਟਾ ਨਿਗਾਹ ਰੱਖਦੇ, ਮੁਲਾਜ਼ਮ ਨਾ ਆਏ ਤਾਂ ਫੜ ਕੇ ਵੀ ਲੈ ਜਾਂਦੇ ਆ।
ਫਿਰ ਰਾੜ ਚਲੀ ਜਾਂਦੀ ਹੈ।
ਰਾੜ ਚਲੀ ਜਾਂਦੀ ਆ, ਰਾੜ ਦਾ ਵੀ ਫੇਰ ਬਣਾਉਣਾ ਪੀਪਾ ਵੱਢ ਕੇ।
ਤੇ ਜਿਹੜੇ ਕੈਦੀ ਹੁੰਦੇ ਉਹਨਾਂ ਨੂੰ ਕਿੰਨਾ ਚਿਰ ਕੰਮ ਕਰਨਾ ਪੈਂਦਾ ਫਿਰ?
ਕੰਮ ਬਈ ਜੇ ਦਸ ਸਾਲ ਦੀ ਸਜ਼ਾ ਹੋਈ ਤਾਂ ਦਸ ਸਾਲ ਹੀ ਕਰਨਾ ਪੈਣਾ। ਜੇ ਦਸ ਸਾਲ ਚੋਂ ਮਤਲਬ ਇਹਨਾਂ ਨੇ ਅੜਤਾਲੀ ਮਹੀਨੇ ਕੱਟਣੇ ਆ, ਅੜਤਾਲੀ ਮਹੀਨੇ ਤੋਂ ਕਈ ਵਾਰੀ ਛੱਤੀ ਮਹੀਨਾ ਦੀ ਜ਼ਮਾਨਤ ਹੋ ਜਾਂਦੀ ਹੈ, ਕਈ ਵਾਰੀ ਘੱਟ ਵੀ ਹੋ ਜਾਂਦੀ ਹੈ ਇਹਨਾਂ ਦੀ ਜ਼ਮਾਨਤ।
ਅੱਛਾ,
ਠੀਕ ਹੈ, ਜੇ ਵੀਹ ਸਾਲ ਹੋ ਗਈ, ਅੱਠ ਵੀ ਕੱਟਣੇ ਪੈਂਦੇ, ਬਾਰਾਂ ਵੀ ਕੱਟਣੇ ਪੈਂਦੇ, ਜੇ ਬਾਰਾਂ ਸਾਲ ਹੋ ਗਈ ਤਾਂ ਛੇ ਸਾਲ ਕੱਟਣੇ ਪੈਣੇ ਆ।
ਤੇ ਨਹੀਂ ਫਿਰ ਉਹ ਅਹ, ਮੰਨ ਲਾ ਦਿਨ ਦਾ ਕਿੰਨਾ ਚਿਰ ਕੰਮ ਹੁੰਦਾ ਉਹਨਾਂ ਦਾ, ਕਿੰਨਾ ਚਿਰ ਕੰਮ ਕਰਨਾ
ਦਿਨ ਦਾ ਬਾਈ ਜੇ ਤਾਂ ਲੰਗਰ ਚ ਪਾਤਾ ਫਿਰ ਤਾਂ ਸਾਰੀ ਰਾਤ ਹੀ ਚੱਲੀ ਜਾਓ। ਤੇਰਾਂ ਸੌ ਰੋਟੀ ਲਾਉਣੀ ਆ, ਦੱਸੋ ਕਿੰਨਾ ਟਾਈਮ ਚ ਲਾ ਦੂੰਗਾ ਇੱਕ ਜਾਣਾ? ਛੇ ਚਾਰ ਜਾਣੇ ਹੁੰਦੇ ਰੋਟੀ ਲਾਉਣ ਤੇ ਫਰੀਦਕੋਟ ਜੇਲ੍ਹ ਚ। ਇੱਥੇ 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 ਸਾਢੇ ਤਿੰਨ ਚਾਰ ਸੌ ਦੀ ਆ ਮੁਕਤਸਰ, ਬਠਿੰਡੇ ਬਠਿੰਡੇ ਇੰਨੇ ਦੀ ਸਤਾਰਾਂ ਅਠਾਰਾਂ ਸੌ ਦੀ।
ਹੂੰ ਰੋਟੀਆਂ ਚਾਰਾਂ ਨਹੀਂ ਲਾਉਣਾ, ਜਿਹੜੇ ਲਾਂਗਰੀ ਆ ਗਏ ਬਸ ਉਹਨਾਂ ਦਾ ਫਿਰ ਧੂਆ ਚੱਬਾ ਹੀ ਰਹਿੰਦਾ ਹੈ।
ਉਹਨਾਂ ਬਸ ਧੂਏ 'ਚ ਹੀ ਰਹਿੰਦੇ ਆ।
ਮਤਲਬ ਉਹ
ਸ਼ਿਫਟਾਂ ਹੁੰਦੀਆਂ, ਇੱਕ ਰਾਤ ਦੀ ਹੋ ਗਈ, ਇੱਕ ਦਿਨ ਦੀ ਹੋ ਗਈ।
ਅੱਛਾ।
ਜਿਹੜੇ ਲੰਗਰ 'ਚ ਬੰਦੇ ਰੋਟੀ ਪਾਣੀ ਚੰਗਾ ਖਾ ਲੈਂਦੇ ਆ, ਹਵਾਲਾਤੀ ਵੀ ਉੱਥੇ ਕੰਮ ਕਰ ਲੈਂਦੇ ਆ।
ਹਾਂ।
ਉੱਥੇ ਭਾਈ ਜਿਵੇਂ ਹੁਣ ਚਾਹ ਚੂਹ ਨਹੀਂ ਮਿਲਦੀ ਉੱਥੇ, ਇੱਕ ਤੁਹਾਨੂੰ ਮੈਂ ਹੋਰ ਦੱਸਦਾ ਹੱਚ, ਜਿਹੜੀ ਚਾਹ ਮਿਲਦੀ ਆ ਤੁਹਾਨੂੰ, ਜੇ ਤੁਸੀਂ ਮਤਲਬ ਦੇਗਾ ਭਰ ਲਿਆ, ਆਪਾਂ ਵਿਆਹ 'ਚ ਤਾਂ ਇੱਥੇ ਆਪਾਂ ਵਿਆਹ 'ਚ ਬਣਾ ਲਿਆ, ਭੋਗ ਤੇ ਬਣਾ ਲਈ, ਆਪਾਂ ਪੂਰਾ ਮਿੱਠਾ ਪਾਵਾਂਗੇ ਉਹ ਤੇ ਬਸ ਇੱਕ ਛੋਟੀ ਜਿਹੀ ਪਰਾਂਤ ਪੈਣੀ ਹੈ ਵਿੱਚ, ਛੋਟੀ ਪਰਾਂਤ ਪੈਣੀ ਹੈ ਤੇ ਉਹ ਚਾਹ ਤੱਤੀ ਹੋਊਗੀ, ਉਹਦੇ ਬਾਅਦ ਤੱਤਾ ਪਾਣੀ ਕਰਕੇ ਵਿੱਚ ਸੁੱਟ ਦੇਣਾ ਅਗਲਿਆਂ ਨੇ।
ਹੂੰ। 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 ਹੂੰ।
ਉਹ ਅਸੀਂ ਬਾਅਦ ਚ ਆ ਕੇ ਉਹ ਚਾਹ ਜੋ ਸਾਨੂੰ ਪਾ ਗਿਆ ਕੁੱਪੀਆਂ, ਇੱਕ ਇੱਕ ਜਾਂਦੀ ਕੁੱਪੀ ਪਾ ਕੇ, ਠੀਕ ਹੈ, ਉਹ ਬਾਅਦ ਚ ਅਸੀਂ ਚਾਹ ਆਪ ਤਿਆਰ ਕਰਾਂਗੇ ਉਹਦਾ ਦੁੱਧ ਪਾ ਕੇ। ਨਹੀਂ ਉਹ ਜੇਲ੍ਹ ਦੀ ਚਾਹ ਨਹੀਂ ਪੀ ਸਕਦੇ, ਗਰੀਬ ਬੰਦੇ ਦੀ ਕੋਈ ਜੇਲ੍ਹ ਨਹੀਂ ਉੱਥੇ।
ਅਹ ਮਤਲਬ ਚਾਹ ਵੀ ਕੱਚੀ ਹੁੰਦੀ ਹੈ।
ਚਾਹ ਵੀ ਕੱਚੀ ਹੁੰਦੀ ਆ, ਦਾਲ ਵੀ। ਕਦੇ ਤਰੀ ਵਾਲੀ ਗੋਭੀ ਖਾਧੀ ਹੋਣੀ ਤੁਸੀਂ? ਖਾਧੀ ਆ ਐ ਤਰੀ ਵਾਲੀ?
ਹੂੰ। ਮੂੰਗੀ ਵਾਂਗੂ ਬਣਾਉਂਦੇ ਆ।
ਹਾਂ, ਉਹ ਵਿੱਚੋਂ ਫੁੱਲ ਚੁੱਭੀਆਂ ਮਾਰ ਮਾਰ ਭਾਲਣੇ ਪੈਂਦੇ ਆ ਵੀ ਬਈ ਹੈ ਕਿੱਥੇ ਆਲੂ ਉਲੂ ਹੈਗਾ ਕਿ ਵਿੱਚ ਕਿ ਨਹੀਂ। ਜਿਹੜੇ ਬੰਦੇ ਤਕੜੇ ਹੁੰਦੇ ਆ, ਜਿਵੇਂ ਮਤਲਬ ਜਿਵੇਂ ਆਪਾਂ ਕਿਸੇ ਕੈਦੀ ਨੂੰ ਕਹਿਦਾ ਯਾਰ ਤੈਨੂੰ ਕੋਈ ਨਹੀਂ ਜਰਦੇ ਦਾ ਅੱਧਾ ਢੱਕਣ ਦਵਾ ਦਿਆ ਕਰਾਂਗੇ, ਤੈਨੂੰ ਉਹ ਕਰ ਦਿਆ ਕਰਾਂਗੇ, ਉਹਨੂੰ ਵਧੀਆ ਸਬਜ਼ੀ ਪਾ ਜਾਂਦੇ ਹੋ ਬਾਈ ਤੁਸੀਂ ਆਹ ਲਓ ਵਧੀਆ ਵਧੀਆ ਛੋਲਿਆਂ ਦੀ ਅੱਜ ਆਹ ਵਧੀਆ ਤੁਰੀ ਉੱਥੇ ਮੂੰਗੀ ਹੁੰਦੀ ਹੈ, ਧੁੰਨੀ ਹਰੀ ਹੋ ਜਾਂਦੀ ਹੈ ਖਾ ਖਾ ਕੇ।
ਹੂੰ। ਹਾਂ। ਜ਼ਿਆਦਾ ਮੂੰਗੀ ਚੱਲਦੀ ਹੈ।
ਹਾਂ, ਮੂੰਗੀ ਚੱਲਦੀ ਹੈ ਬਸ, ਸਾਗ ਨਹੀਂ ਚੱਲਦਾ ਚੁਲਦਾ।
ਸਾਗ ਨਹੀਂ ਚੱਲਦਾ ਹੁਣ?
ਜਿਹੜੀਆਂ ਜਿਹੜੀਆਂ ਬਾਹਰ ਆਹ ਅੱਲਾਂ ਉੱਲਾਂ ਕੱਦੂ ਨਹੀਂ ਹੁੰਦੇ ਆਪਣੇ ਵੱਧ ਜਾਂਦੇ, ਉਦੋਂ ਆਪਾਂ ਬਾਹਰ ਸੁੱਟ ਦਿੰਨੇ ਆ, ਸੁੱਟ ਦਿੰਨੇ ਆ ਨਾ, ਇਹ ਉਦੋਂ ਜੇਲ੍ਹ 'ਚ ਸੁੱਟ ਦਿੰਦੇ ਚੱਕ ਕੇ।
ਹਾਂ। ਅੱਛਾ, ਜਦੋਂ ਬਾਹਰ ਸਬਜ਼ੀ ਆਮ ਹੋ ਗਈ ਉਹੀ ਮਿਲਣੀ ਅੰਦਰ।
ਉਹ ਜਿਹੜੇ ਏਡੇ ਏਡੇ ਕੱਦੂ ਹੁੰਦੇ ਏਡੇ ਏਡੇ, ਤੂੰ ਖਾਧਾ ਕਿਤੇ ਏਡਾ ਕੱਦੂ? ਉਹ ਅੰਦਰ ਸੁੱਟ ਦਿੰਦੇ ਕੱਦੂ ਜੇਲ੍ਹ ਦੇ ਵਿੱਚ।
ਆਇਆ। ਹੂੰ।
ਉਹ ਕੱਦੂ ਸਾਨੂੰ ਭੋਰ ਭੋਰ ਕੇ ਉਹੀ ਸਾਨੂੰ ਵਾਲ ਕੇ ਖਵਾਈ ਜਾਂਦੇ ਆ, ਉਹ ਸਾਨੂੰ ਘਿਓ ਵਰਗਾ ਲੱਗਦਾ। ਫਿਰ ਉਹ 'ਚ
ਤੇ ਰੋਟੀ ਤਿੰਨ ਤਿੰਨ ਟਾਈਮ ਮਿਲਦੀ ਹੈ ਫਿਰ?
ਕੋਈ ਦਵਾ ਰੋਟੀ ਦੋ ਟਾਈਮ ਪੰਜ ਹੀ ਮਿਲਦੀਆਂ।
ਇੱਕ ਵਾਰੀ ਚ ਪੰਜ ਤੇ ਸਾਰੇ ਦਿਨ ਚ ਪੰਜ?
ਹਾਂ, ਸਵੇਰ ਪੰਜ ਤੇ ਸ਼ਾਮ ਨੂੰ ਪੰਜ।
ਅੱਛਾ।
ਹਾਂ, ਕੋਈ ਉੱਥੇ ਭਾਵੇਂ ਤਾਂ ਢਿੱਡ ਦੁਖਦਾ ਭਾਵੇਂ ਸਿਰ ਦੁਖਦਾ, ਤੈਨੂੰ ਗੋਲੀ ਮਿਲਣੀ ਉੱਥੇ ਸਿਰਫ ਪੈਰਾਸੀਟਾਮੋਲ, ਬਸ ਸਿਰਫ ਉਹੀ ਮਿਲਣੀ ਹੈ।
ਅੱਛਾ।
ਜੇ ਤਾਂ ਤੂੰ ਦਿਨੇ ਤੁਰਿਆ ਫਿਰਿਆ ਆਪਣਾ ਕੈਂਸਰ ਆਪਣਾ ਕੁਛ ਆ ਯਾਰ, ਕਿਸੇ ਨੂੰ ਕੁਛ ਵੀ ਆ, ਕੋਈ ਨਹੀਂ ਪੁੱਛ ਦੱਸ ਹੁੰਦੀ।
ਹੂੰ।
ਜੇ ਰਾਤ ਨੂੰ ਆਵਾਜ਼ ਮਾਰ ਦੇਂਗੇ ਮਹਿੰਦੇ ਟੀਕੇ ਲਾਉਂਦੇ ਫਿਰਨਗੇ ਤੇਰੇ, ਕੋਈ ਗਾਰ ਨਹੀਂ ਲੱਗਦੀ, ਕੋਈ ਪੁੱਛ ਦੱਸ ਨਹੀਂ ਜੇਲ੍ਹ 'ਚ। ਬੇੜਾ ਗਰਕ ਆ ਜੇਲ੍ਹ ਦਾ ਜਮਾਂ।
ਨਹੀਂ, ਫਿਰ ਇੱਕ ਇੱਕ ਉਹਦੇ ਚ ਕਿੰਨੇ ਬੰਦੇ ਹੁੰਦੇ ਫਿਰ?
ਇੱਕ ਬੈਰਕ 'ਚ ਇੱਕ ਬੈਰਕ 'ਚ ਵੀ ਹੁਣ ਤਾਂ ਅਸੀਂ ਤਾਂ ਬਈ ਯਾਰ ਮੁੱਲ ਲੈ ਕੇ ਰਹਿੰਦੇ ਸੀ, ਅਸੀਂ ਮੁੱਲ ਖਰੀਦ ਲਈ ਸੀ ਬੈਰਕ ਵੀ ਮਹੀਨੇ ਦਾ ਵੀਹ ਹਜ਼ਾਰ ਰੁਪਏ ਡਿਊਟੀ ਦੇ ਦਿੰਦੇ ਛੋਟੇ ਨੂੰ, ਵੱਡੇ ਤੋਂ ਛੋਟੇ ਨੂੰ ਪੈਸੇ ਦੇ ਕੇ ਤੇ ਮਤਲਬ ਉਹ ਬੈਰਕ ਖਲਾ ਕੇ ਉਹ 'ਚ ਅਸੀਂ ਸੱਤ ਜਣੇ ਰਹਿੰਦੇ ਸੀ।
ਹਾਂ। ਮੁੱਲ ਕਿਹੜੇ ਹਿਸਾਬ ਨਾਲ ਤੁਸੀਂ ਖਰੀਦ ਲਈ? ਅੱਛਾ।
ਊਂ ਬੈਰਕ ਚਾਲੀ ਵੀ ਹੁੰਦੇ ਆ, ਪੰਜਾਹ ਵੀ ਹੁੰਦੇ ਆ ਤੇ ਤੀਹ ਵੀ ਹੁੰਦੇ, ਮੁੱਲ ਮਿਲ ਜਾਂਦੀ ਆ।
ਅੱਛਾ, ਅੰਦਰ ਮੁੱਲ ਵੀ ਮਿਲ ਜਾਂਦੇ ਆ।
ਫਿਰ ਜਦੋਂ ਆਪਦੇ ਬੰਦਾ ਰਹਿਣਾ ਹੋਵੇ, ਮੇਨ ਮੇਨ ਬੰਦਿਆਂ ਨੇ ਵੀ ਅਸੀਂ ਘੈਂਟ ਘੈਂਟ ਬੰਦਿਆਂ ਰਹਿਣਾ ਤੇ ਬਸ ਉਹ ਅਸੀਂ ਰਹਿ ਪੈਂਦੇ।
ਹਾਂ। ਹਾਂ। ਮਤਲਬ ਵੀਹ ਕੁ ਹਜ਼ਾਰ ਦੇ ਬੈਰਕ ਮਿਲ ਗਈ।
ਵੀਹ ਹਜ਼ਾਰ ਬੈਰਕ ਮਿਲ ਗਈ ਮਹੀਨੇ 'ਚ, ਸਾਡਾ ਹੀਟਰ ਚੱਲੂਗਾ, ਸਾਡੇ ਫੋਨ ਚੱਲਣਗੇ ਤੇ ਸਾਡਾ ਰਾੜ ਚੱਲੂਗੀ ਪਾਣੀ ਵਾਲੀ, ਸਾਰਾ ਕੁਝ ਚੱਲੂਗਾ, ਸਾਡੇ ਫੋਨ ਚੱਲਣਗੇ, ਮੁਲਾਜ਼ਮ ਆ ਕੇ ਖੜ ਜੇ ਕੋਲੇ, ਬਸ ਉਦੋਂ ਮਾੜਾ ਜਿਹਾ ਲੁਕਾਉਣਾ, ਹੁਣ ਉਹ ਤੋਂ ਮਾੜਾ ਜਿਹਾ ਲੁਕਾਉਣਾ ਵੀ ਯਾਰ ਹੋਰ ਨਾ ਕੋਈ ਕਹਿ ਜੇ ਯਾਰ ਉਹ ਤਾਂ ਚੱਲੀ ਜਾਂਦੇ ਆ, ਅੱਠ ਜੇ ਤਾਂ ਐਂ ਚੱਲੀ ਜਾਂਦੇ ਆ, ਪੰਜ ਜੇ ਤਾਂ ਐਂ ਚੱਲੀ ਜਾਂਦੇ।
ਹਾਂ।
ਉੱਥੇ ਬਲਾਕ ਅੱਡੋ ਅੱਡ ਹੁੰਦੇ ਆ, ਜਿਵੇਂ ਆਹ ਬਲਾਕ ਹੋ ਗਿਆ, ਏ ਹੋ ਗਿਆ, ਬੀ ਹੋ ਗਿਆ, ਸੀ ਹੋ ਗਿਆ, ਵੀ ਇੱਥੇ ਤਾਂ ਐਂ ਚੱਲੀ ਜਾਂਦੇ ਆ ਯਾਰ, ਉੱਥੇ ਤੁਸੀਂ ਪੁੱਛਦੇ ਸਾਡੇ ਗਰੀਬ ਦਾ ਕੇ ਫੜ ਲੈਂਦੇ ਆ।
ਹੂੰ।
ਆਹ ਸਿਸਟਮ ਹੁੰਦਾ ਜੇਲ੍ਹ।
ਜੇਲ੍ਹ ਚ ਕੁੱਟਦੇ ਤਾਂ ਨਹੀਂ ਹੋਣੇ?
ਬਾਈ ਕੁੱਟਦੇ ਜੇਲ੍ਹ 'ਚ, ਥਾਣੇ ਨਾਲੋਂ ਵੱਧ ਜੇਲ੍ਹ 'ਚ ਕੁੱਟਦੇ ਆ।
ਹਾਂ। ਆਲਾ ਕਹਿੰਦੇ ਥਾਣੇ 'ਚ ਹੀ ਪੈਣੀਆਂ ਜੇਲ੍ਹ ਚ ਪੈਂਦੀਆਂ।
ਜਦੋਂ ਬਾਈ ਜੀ ਜ- ਜੇਲ੍ਹ 'ਚ ਨਹੀਂ ਪੈਂਦੀਆਂ, ਜਦੋਂ ਹੁਣ ਜੇਲ੍ਹ 'ਚ ਮੈਂ ਤੇਰੇ ਨਾਲ ਲੜ ਪਿਆ, ਉਹਨਾਂ ਜਾ ਕੇ ਬੰਨ ਕੇ ਤੇ ਪਾ ਕੇ ਡੰਡਾ ਚੱਲਦੀਆਂ ਚੱਡਾਂ ਦੇ ਤੇ ਚੱਕਰ ਸੁੱਟ ਦੇਣਾ ਦੋ ਘੰਟੇ, ਜਿੰਨਾ ਚਿਰ ਮੰਨਦਾ ਨਹੀਂ ਆਪੇ ਔਖਾ ਹੋ ਜਾਂਦਾ ਬੰਦਾ, ਪੁੱਠਾ ਸਿੱਧਾ ਹੁੰਦਾ ਹੀ ਨਹੀਂ।
ਹਾਂ। ਹੂੰ। ਚੱਕਰ ਕੀ ਹੁੰਦਾ?
ਚੱਕਰ ਹੁੰਦਾ ਵਿਚਾਲੇ ਜੇ, ਬਸ ਜੇਲ੍ਹ ਦਾ ਮਤਲਬ ਹੈ ਚੱਕਰ ਕੱਢੀ ਚੱਲੋ।
ਅੱਛਾ। ਅੱਛਾ।
ਆ ਐ ਹੁੰਦਾ ਚੱਕਰ ਆ ਵੀ ਇਹਦੇ ਵਿਚਾਲੇ ਜੋ ਵੀ ਹੈਗਾ।
ਅੱਛਾ, ਠੀਕ ਹੈ।
ਮੰਨ ਲਾ ਹੁਣ ਤੇਰੀ ਮੁਲਾਕਾਤ ਆ ਗਈ, ਤੈਨੂੰ ਵਕੀਲ ਮਿਲਣ ਆ ਗਿਆ ਬਾਈ, ਉਹ ਆਹ ਬੰਦਾ ਗੁਰਪ੍ਰੀਤ ਸਿੰਘ ਚੱਕਰ 'ਚ ਪਹੁੰਚੇ, ਤੂੰ ਚੱਕਰ ਜਾ ਕੇ ਪੁੱਛਿਆ, ਤੈਨੂੰ ਸਾਰੇ ਚੱਕਰ ਡਿਟੇਲ ਮਿਲੂਗੀ।
ਹਾਂ। ਹਾਂ। ਹਾਂ।
ਆਹ ਚੱਕਰ 'ਚ ਭਲਾ ਕਿਤੇ ਤੁਰਿਆ ਫਿਰ ਉੱਥੇ ਮਿਲੂਗੀ।
ਹਾਂ।
ਤੇਰੀ ਜ਼ਮਾਨਤ ਆਈ ਆ ਤਾਂ ਤੂੰ ਬਰੀ ਹੋਇਆ, ਤਾਂ ਤੇਰੀ ਕ- ਸਜ਼ਾ ਪੂਰੀ ਹੋ ਗਈ ਤਾਂ
ਜੇਲ੍ਹ ਚੱਕਰ ਚ
ਚੱਕਰ 'ਚ ਮਿਲੂ ਸਾਰਾ ਕੁਝ। ਚੱਕਰ ਹੁੰਦਾ, ਚਲੋ ਚੱਕਰ ਹੀ ਕੱਢੀ ਜਾਣੇ ਬਸ।
ਨਹੀਂ ਕਹੇ ਮੰਨ ਲਾ ਜੇਲ੍ਹਾਂ 'ਚ ਜਾ ਕੇ ਬੰਦੇ ਸੁਧਰਦੇ ਆ, ਵੈਸੇ ਤਾਂ ਸੁਧਾਰਕਾਰ ਹੀ ਹੁੰਦੇ ਆ ਵੀ ਕਹਿੰਦੇ ਵੀ ਸੁਧਰਨ ਵਾਸਤੇ ਬੰਦੇ ਨੂੰ ਜੇਲ੍ਹ ਵਿੱਚ।
ਨਾ ਇਹਨੇ ਜੇਲਾਂ ਜਾ ਕੇ ਬਾਈ ਜਿਹੜਾ ਤਾਂ ਰਹਿ ਗਿਆ ਥੋੜਾ ਟਾਈਮ, ਮਹੀਨਾ ਦੋ ਮਹੀਨੇ ਰਹਿ ਗਿਆ, ਉਹ ਤਾਂ ਬੰਦਾ ਆ ਕੇ ਸੁਧਰ ਜਾਂਦਾ।
ਹਾਂ। ਹਾਂ।
ਠੀਕ ਹੈ। ਹੁਣ ਮੇਰੇ ਵਰਗਾ ਤਾਂ ਭਰਾਵਾ ਐਵੇਂ ਤੈਨੂੰ ਕਹਦਾ ਵਿਗਾੜ ਘਰ ਹੀ ਬਣ ਗਿਆ।
ਕਿਵੇਂ?
ਓਏ ਉੱਥੇ ਲਿੰਕ ਬੜੇ ਬਣ ਜਾਂਦੇ ਬਈ ਲੋਕਾਂ ਨਾਲ ਯਾਰ, ਤਗੜੇ ਤਗੜਾ ਬੰਦਾ ਲਿੰਕ ਬਣ ਜਾਂਦੇ ਆ।
ਅੱਛਾ।
ਜਦੋਂ ਬੰਦੇ ਜ਼ਿਆਦਾ ਜੇਲ੍ਹ ਕੱਟੇ ਉਹ ਦਿਮਾਗ ਖਰਾਬ ਹੋ ਜਾਂਦਾ, ਲਿੰਕ ਬਣ ਜਾਂਦੇ ਆ।
ਹਾਂ।
ਹਾਂ ਯਾਰ ਤੂੰ ਕੀ ਵੇਚਦਾ ਸੀ ਬਾਹਰ? ਬਈ ਮੈਂ ਚਿੱਟਾ ਵੇਚਦਾ।
ਹਾਂ।
ਯਾਰ ਗੋਲੀਆਂ ਆਪਣੇ ਕੋਲ ਲੈ ਲਿਆ ਕਰ। ਉੱਥੇ ਲਿੰਕ ਬਣ ਜਾ, ਉਦੋਂ ਬਾਅਦ ਫੇਰ ਉਹ ਬੰਦਾ ਕ੍ਰਿਮੀਨਲ ਬਣ ਜਾਂਦਾ, ਜ਼ਿਆਦਾ ਤੋਂ ਜ਼ਿਆਦਾ ਕ੍ਰਾਈਮ ਜ਼ਿਆਦਾ ਕਰਨ ਲੱਗ ਜਾਂਦਾ। ਜੇ ਉਹਨੂੰ ਉਹਨੂੰ ਹੁਣ ਇੱਕ ਜੇ ਹਾਈ ਕੋਰਟ ਦਾ ਜਾਂ ਤੁਸੀਂ ਸੈਸ਼ਨ ਕੋਰਟ ਦਾ ਇੱਕ ਵਕੀਲ ਬਣਨਾ ਨਾ, ਤੇ ਤੁਸੀਂ ਦਸ ਸਾਲ ਗਾਲ ਦੋਗੇ ਲਾ ਦੇ ਵਿੱਚ, ਦਸ ਸਾਲ ਗਾਲੋਗੇ ਨਾ, ਤੇ ਦੋ ਸਾਲ ਜੇਲ੍ਹ ਚ ਗਾਲਿਆ ਵੇ ਵਕੀਲ ਆ ਕੇ ਬਣ ਜਾਂਦਾ। ਮੈਂ ਜਿਹੜੀ ਮਰਜ਼ੀ ਧਾਰਾ ਪੁੱਛਣਾ, ਮੈਂ ਉਹ ਦੱਸ ਦੂੰ ਤੁਹਾਨੂੰ ਵੀ ਆਹ ਧਾਰਾ ਇੱਥੇ ਐ ਲੱਗੂਗੀ ਤੇ ਆਹ ਐ ਹੋਊਗਾ, ਐਂਟੀਸਿਮੈਟਰੀ ਬਿੱਲ ਇੱਥੇ ਹੋਊਗੀ, ਇੱਥੋਂ ਨਹੀਂ ਹੁੰਦੀ। ਵਕੀਲ ਨਹੀਂ ਦੱਸ ਸਕਦਾ, ਮੈਂ ਦੱਸ ਦੂੰਗਾ।
ਹਾਂ।
ਜੇਲ੍ਹ 'ਚ ਬੰਦੇ ਵਕੀਲ ਬਣੇ ਬੈਠੇ ਆ।
ਅੱਛਾ।
ਹਾਂ,
ਤੇ ਮੰਨ ਲਾ ਜਿਹੜੇ ਮੰਨ ਲਾ ਤਕੜੇ ਆਉਂਦੇ ਆ, ਜਿਵੇਂ ਮੰਨ ਲਾ ਹੁਣ ਕੋਈ ਪਰਲ ਕੰਪਨੀ ਦਾ ਆ ਗਿਆ ਮਾਲਕ, ਜਿਵੇਂ ਭੰਗੂ ਵਰਗੇ ਅੰਦਰ ਬੈਠੇ ਜਾਂ ਕੋਈ ਹੋਰ, ਇਹਨਾਂ ਦੀ ਇਹਨਾਂ ਜਾਂ ਬਾਬਾ ਜਿਵੇਂ ਸਰਸੇ ਵਾਲਾ ਯਾਰ, ਇਹਨਾਂ ਨੂੰ ਵੀ ਇਹ ਵੀ ਔਖੇ ਹੁੰਦੇ ਆ?
ਇਹਨਾਂ ਨੂੰ ਬਾਈ ਜਮਾਂ ਡੱਕਾ ਨਹੀਂ ਤੋੜਦੇ। ਉਹ ਜਿਹੜਾ ਕੰਮ ਕੁੰਮ ਆ ਤੁਹਾਨੂੰ ਕੱਲਾ ਸ਼ੋਅ ਕੀਤਾ ਉਹਨਾਂ ਨੇ ਮਾੜਾ ਮੋਟਾ, ਜਮਾਂ ਡੱਕਾ ਨਹੀਂ ਤੋੜਦੇ।
ਅੱਛਾ।
ਠੀਕ ਹੈ, ਜੇ ਡੱਕਾ ਸਰਸੇ ਵਾਲਾ ਬਾਬਾ ਜਾਂ ਕੋਈ ਹੋਰ ਤੋੜਦਾ ਹੋਵੇ ਤਕੜਾ ਬੰਦਾ, ਠੀਕ ਹੈ।
ਹਾਂ।
ਆ ਜਿਹੜੇ ਪਰਲ ਕੰਪਨੀ ਵਾਲੇ ਆ, ਉਹ ਬਸਲੇਰੀ ਪਾਣੀ ਨਾਲ ਨਹਾਉਂਦੀ ਆ।
<laughs> ਲੋਕ ਲੋਕ ਅੱਛਾ।
ਮੁਕਤਸਰ ਮੁਕਤਸਰ ਆਓ ਜੇਲ੍ਹ ਚ ਪਰਲ ਵਾਲੇ।
ਅੱਛਾ।
ਉਹ ਚੱਲ ਵਕੀਲ ਦਾ ਮੈਂ ਨਾਂ ਨਹੀਂ ਲੈਂਦਾ, ਵਕੀਲ ਦੇ ਉੱਥੇ ਆਏ ਸੀ ਉਹ ਵਕੀਲ ਕੋਲੇ, ਉੱਥੇ ਮੈਂ ਵੇਖਿਆ ਬਸਲੇਰੀ ਪਾਣੀ ਪੀਂਦੇ ਆ, ਬਸਲੇਰੀ ਨਹਾਉਂਦੇ ਆ, ਸਾਰਾ ਕੁਝ।
ਹਾਂ। ਹਾਂ। ਹਾਂ।
ਉਹ ਲੋਕਾਂ ਦੀ ਸੇ- ਲੋਕਾਂ ਨੂੰ ਕਢਾਉਂਦੇ ਹੀ ਬਾਹਰ ਆ।
ਹੂੰ।
ਵੀ ਜਿਵੇਂ ਹੁਣ ਮ- ਕੋਈ ਬੰਦਾ ਗਰੀਬ ਹੈ, ਉਹਨੂੰ ਕਹਿਦਾ ਯਾਰ ਵੀ ਯਾਰ ਆਹ ਬੰਦਾ ਗਰੀਬ ਆਈ ਤੇ ਇਹਨੂੰ ਦਸ ਹਜ਼ਾਰ ਰੁਪਏ ਦਿਓ, ਪੈ- ਮਦਦ ਕਰਦੇ ਹੋ ਤਗੜੇ ਬੰਦੇ, ਮਦਦ ਕਰਦੇ ਬੰਦੇ ਕਢਾਉਂਦੇ ਆ ਬਾਹਰ।
ਹਾਂ। ਹਾਂ। ਮੰਨ ਲਾ ਫਿਰ ਜੇਲ੍ਹ 'ਚ ਵੀ ਉਹਨਾਂ ਦਾ ਸਾਰਾ ਸਰਕਲ ਚੱਲਦਾ ਰਹਿੰਦਾ ਹੈ।
ਚੱਲ ਦੱਸ, ਜਦੋਂ ਪੈਸਾ ਵਾਧੂ ਹੈ ਬਾਹਰ ਗੂਗਲ ਪੇ ਹੀ ਆਉਣੇ ਆ। ਗਰੀਬ ਦਾ ਫੋਨ ਫੜ ਲੂਗਾ ਡਿਪਟੀ, ਅਮੀਰ ਦਾ ਫੜ ਕੇ ਲੈ ਜੂਗਾ ਤੇ ਪਰ ਘੰਟੇ ਬਾਅਦ ਦੇ ਜੂਗਾ।
ਹਾਂ।
ਤੇ ਫਿਰ ਉਹ ਸਾਰਾ ਜੇਲ੍ਹ ਦਾ ਇੰਚਾਰਜ ਕੌਣ ਅਹ ਮੰਨ ਲਾ ਜਿਹੜਾ ਜੇਲ੍ਹ ਸੁਪਰਡੈਂਟ ਉਹਦੇ ਅ- ਅੰਡਰ ਹੀ ਹੁੰਦਾ ਸਾਰਾ ਸਾਰਾ
ਸਾਰਾ ਕੁਛ ਉਹਦੇ ਅੰਡਰ ਹੁੰਦਾ, ਉਹਨੂੰ ਕੁਛ ਨਹੀਂ ਪਤਾ ਹੁੰਦਾ। ਇਹ ਥੱਲੜਾ ਦੇ ਅੰਡਰ ਹੁੰਦਾ, ਜਿਹੜੇ ਥੱਲੇ ਹੁੰਦੇ ਆ।
ਹੋਰ।
ਇਹ ਤਾਂ ਇਕੱਲਾ ਚੱਕਰ ਹੌਲਦਾਰ ਹੁੰਦਾ, ਇੱਕ ਹੌਲਦਾਰ ਹੁੰਦਾ ਚੱਕਰ, ਇੱਕ ਡਿਪਟੀ ਹੁੰਦੇ ਆ।
ਹਾਂ।
ਡਿਪਟੀ ਕਰਨ ਪੰਦਰਾਂ ਵੀਹ ਦਾ ਡਿਪਟੀ ਹੁੰਦੇ ਆ ਉੱਥੇ, ਇੱਕ ਵੱਡਾ ਡਿਪਟੀ ਹੋ ਗਿਆ, ਇੱਕ ਸਹਾਇਕ ਡਿਪਟੀ ਹੋ ਗਿਆ, ਇਹ ਹੁੰਦੇ ਆ।
ਅੱਛਾ।
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿਸੇ ਦਾ, ਉਹ ਤਾਂ ਥੱਲੜੇ ਸੈਟਿੰਗ ਕਰਦੇ ਆ, ਥੱਲੜੇ ਸੈਟਿੰਗ ਕਰਦੇ ਆ ਨਾ। ਜਦੋਂ ਹੁਣ ਜਿਵੇਂ ਸਾਡਾ ਹੱਥ ਏ ਆ ਜਾਂ ਸਾਡਾ ਬੀ ਆ, ਜਿਹੜੀ ਸਾਡੇ ਬੀ ਤੇ ਤੇ ਤੁਹਾਡੀ ਡਿਊਟੀ ਹੋ ਗਈ, ਤੁਸੀਂ ਡਿਪਟੀ ਹੋ ਗਏ ਬੀ ਤੇ, ਸਾਨੂੰ ਪਤਾ ਲੱਗਾ ਬੀ ਤੇ ਤੁਸੀਂ ਆ, ਤੁਹਾਡੇ ਨਾਲ ਸੈਟਿੰਗ ਕਰ ਲੈਣੀ ਆ, ਸਾਡਾ ਫੋਨ ਚੱਲਣਗੇ, ਫਿਰ ਬੰਦਾ ਨਾ ਆਵੇ ਤੇ ਮੁਲਾਜ਼ਮ ਤੁਹਾਡੇ ਤੋਂ ਅਹ, ਪਾਸੇ ਆ ਜਾਣਗੇ, ਸਾਡੇ ਕੋਲ ਚੱਕਣ ਸਾਨੂੰ ਆ ਜਾਣਗੇ?
ਹੂੰ। ਹੂੰ। ਹੂੰ।
ਨਹੀਂ ਹੁੰਦੇ। ਆਹ ਸੈਟਿੰਗ ਹੁੰਦੀ ਹੈ।
ਮੰਨ ਲਾ ਫਿਰ ਓਵਰਆਲ ਹੁਣ ਜੇਲ੍ਹਾਂ ਅਹ ਮੰਨ ਲਾ ਸੁਧਾਰ ਦੀ ਥਾਂ ਤੇ ਵਿਗਾੜ ਘਰ ਹੀ ਜ਼ਿਆਦੇ ਆ।
ਵਿਗਾੜ ਘਰ ਆ, ਜੇਲਾਂ ਵਿਗਾੜ ਘਰ ਆ। ਚੱਲ
ਤੇ ਬੰਦੇ ਦੇ ਉਹ ਅਹ, ਡਰ ਨਿਕਲ ਜਾਂਦਾ ਫਿਰ ਬੰਦੇ ਦੇ ਮਨ ਚੋਂ ਵੀ ਭਾਈ ਇਹ ਤੋਂ ਬਾਅਦ ਕੀ ਹੋਣਾ, ਇਹ ਚਲ ਜੇਲ੍ਹ ਤਾਂ ਕੱਟ।
ਬਸ ਕੁਛ ਨਹੀਂ ਹੁੰਦਾ ਬਾਈ। ਬਾਕੀ ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ ਵੀਰੇ, ਜਿਹੜਾ ਜੇਲਾਂ ਦੇ ਵਿੱਚ ਬੰਦੇ ਫਸੇ ਆ, ਇਹ ਨਹੀਂ ਵੀ ਸਾਰੇ ਕ੍ਰਿਮੀਨਲ ਹੀ ਆ।
ਹੂੰ।
ਅੱਛਾ, ਕ੍ਰਾਈਮ ਮੈਂ ਕੀਤਾ, ਮੇਰੇ ਭਰਾ ਨੂੰ ਤੇ ਮੇਰੇ ਘਰਾਂ ਵਾਲੀ ਤੇ ਮੇਰੀ ਮਾਂ ਨੂੰ ਚੱਕ ਕੇ ਵਿੱਚ ਉਹ ਵੀ ਠੋਕ ਤੇ, ਉਹ ਵਿੱਚੇ ਠੋਕਦਾ, ਜੱਜ ਵੇਂਦਾ ਹੀ ਨਹੀਂ।
ਹੂੰ।
ਜੱਜ ਦਾ ਇਕੱਲੇ ਕਾਗਜ਼ ਵੇਂਦਾ, ਬੰਦਾ ਵੇਂਦਾ ਹੀ ਨਹੀਂ ਕਿ ਵੀ ਆਹ ਸਿਸਟਮ ਕੀ ਆ ਯਾਰ।
ਹੂੰ।
ਜੋ ਪੁਲਿਸ ਨੇ ਲਿਖਤਾ, ਜੋ ਕਰਤਾ ਉਹ ਵੇਂਦਾ, ਬਸ ਉਹ ਠੋਕ ਦਿੰਦੇ ਫੜ ਕੇ।
ਮੰਨ ਲਾ ਕਹਿੰਦਾ ਨਜਾਇਜ਼ ਜ਼ਿਆਦੇ ਆ।
ਨਜਾਇਜ਼ ਜ਼ਿਆਦੇ ਆ।
ਮੰਨ ਲਾ ਸੌ ਬੰਦਾ ਜੇਲ੍ਹ ਚ, ਉਹਦੇ ਚੋਂ ਨਜਾਇਜ਼ ਕਿੰਨੇ ਕੁ ਫਸੇ ਹੋਣੇ ਆ?
ਹਾਂ, ਜੇ ਬੰਦਾ ਸੌ ਜੇਲ੍ਹ ਚ ਆ, ਉਹ ਚ ਪੱਚੀ ਕ੍ਰਿਮੀਨਲ ਆ ਤੇ ਪਝੱਤਰ ਤਾਂ ਨਜਾਇਜ਼ ਹੀ ਫਸੇ ਪਏ।
ਫਿਰ ਨਜਾਇਜ਼ ਵਿਚਾਰੇ ਤਾਂ ਪਿੱਟਦੇ ਹੋਣੇ ਉੱਥੇ ਯਾਰ ਵੀ ਆਪੇ।
ਹੁਣ ਵੇਖੋ, ਇੱਕ ਕੁੜੀ ਦੀ ਉਮਰ ਛੋਟੀ ਆ, ਮੁੰਡਾ ਭਜਾ, ਮੈਂ ਭਜਾ ਕੇ ਲੈ ਗਿਆ, ਮੁੰਡਾ ਭਜਾ ਕੇ ਲੈ ਗਿਆ, ਭਜਾ ਕੇ ਤਾਂ ਮੈਂ ਲੈ ਗਿਆ, ਕੁੜੀ ਦੀ ਉਮਰ ਛੋਟੀ ਸੀ, ਤੇ ਮੇਰੇ ਭਰਾ ਦਾ ਤੇ ਮੇਰੀ ਮਾਂ ਦਾ ਤੇ ਮੇਰੀ ਭੈਣ ਦਾ ਕੀ ਕਸੂਰ ਹੈ?
ਹੂੰ। ਹੂੰ। ਹੂੰ।
ਚੱਕ ਕੇ ਉਹ ਵੀ ਵਿੱਚ ਤੁੰਨ ਦਿੰਦੇ ਆ, ਜਾਂ ਤਾਂ ਮੁੰਡਾ ਤੁੰਨੋ।
ਇਹ ਉਹਨਾਂ ਨੂੰ ਵੀ ਜੇਲ੍ਹ ਹੋ ਜਾਂਦੀ ਫਿਰ ਬਾਕੀ ਟੱਬਰ ਨੂੰ ਟੱਬਰ ਨੂੰ ਵੀ ਟੱਬਰ ਨੂੰ ਵੀ ਟੱਬ- ਟੱਬਰ ਨੂੰ ਵੀ।
ਉਹਨਾਂ ਨੂੰ ਸਜ਼ਾ ਹੋ ਜਾਂਦੀ ਬਾਈ ਦਸ ਸਾਲ ਦੀ, ਸੱਤ ਸਾਲ ਸਜ਼ਾ ਹੋ ਜਾਂਦੀ ਹੈ ਨਾਬਾਲਗ ਜੀ। ਹਾਂ, ਟ- ਟੱਬਰ ਨੂੰ ਵੀ ਸਜ਼ਾ ਹੋ ਜਾਂਦੀ ਬਾਈ ਵਿੱਚ,
ਤੇ ਫਿਰ ਜਿਹੜੀਆਂ ਔਰਤਾਂ ਦੀ ਤੇ ਬੰਦਿਆਂ ਦੀ ਜੇਲ੍ਹ ਅੱਡ ਅੱਡ ਹੁੰਦੀ ਹੈ।
ਅੱਡੋ ਅੱਡ ਹੁੰਦੀ ਹੈ, ਪਰ ਮੁਲਾਕਾਤ ਇਕੱਠੀ ਹੁੰਦੀ ਹੈ। ਮੁਲਾਕਾਤ ਦੇ ਵੇਲੇ ਇਕੱਠੇ ਆ ਜਾਂਦੇ।
ਹਾਂ।
ਆਹ ਬੰਦਿਆਂ ਵਾਲੀ ਜੇਲ੍ਹ ਆ, ਇੱਧਰ ਬੁੜੀਆਂ ਵਾਲੀ ਆ, ਉਦੋਂ ਮੁਲਾਕਾਤਾਂ ਇਕੱਠੇ ਆ ਜਾਂਦੇ, ਉਹ ਬਾਹਰੋਂ ਲਿਖਾਉਂਦੇ ਇਕੱਠੀ, ਜੇ ਆਪਦੇ ਹੋਣ ਤਾਂ।
ਯਾਰ ਜਿਵੇਂ ਇੱਕ ਉਹ ਮੰਨ ਲਾ ਆਪਾਂ ਕੇਸ ਸਟੱਡੀ ਆ, ਮੰਨ ਲਾ ਅਹ, ਜਿਵੇਂ ਕਹਿੰਦੇ ਤਿਹਾੜ ਜੇਲ੍ਹ ਚ ਇੱਕ ਬੰਦਾ ਸੀਗਾ, ਉਹ ਐਕਟਰਾਂ ਵੀ ਸੱਦ ਲੈਂਦਾ ਸੀਗਾ ਹੈਨਾ, ਤੇ ਮੰਨ ਲਾ ਬਹੁਤ ਵੱਡੇ ਵੱਡੇ ਬੰਦੇ ਨੇ ਠੱਗੀਆਂ ਮਾਰੀਆਂ।
ਹੂੰ।
ਪੰਜਾਬ 'ਚ ਵੀ ਇਦਾਂ ਹੁੰਦਾ ਸੀ, ਬਾਹਰੋਂ ਬੁੜੀਆਂ ਵੀ ਸਪਲਾਈ ਹੁੰਦੀਆਂ ਜੇਲ੍ਹ ਤੱਕ, ਤੇ ਨਹੀਂ ਹੁੰਦਾ ਇਹ, ਤੇ ਹਜੇ ਇਹਦੇ ਬਾਰੇ ਨੌਲੇਜ ਨਹੀਂ।
ਬਾਈ ਇਹ ਗੱਲ ਮੈਂ ਨਹੀਂ ਸੁਣੀ, ਪਰ ਵੈਸੇ ਜਦੋਂ ਅਗਲਾ ਕਹਿ ਦਿੰਦਾ ਨਾ ਡਿਪਟੀ ਨੂੰ, ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਚੱਲ, ਮੈਂ ਕਿਸੇ ਗੈਂਗਸਟਰ ਬਾਰੇ ਜਾਂ ਕਿਸੇ ਬਾਰੇ ਨਹੀਂ ਬੋਲਦਾ ਗਾ ਇਹ ਗੱਲਬਾਤ, ਮੈਂ ਕਿਸੇ ਬਾਰੇ ਨਹੀਂ ਬੋਲਦਾ ਇਹ ਗੱਲ, ਪਰ ਜਦੋਂ ਅਗਲਾ ਕਹਿੰਦਾ ਨਾ ਤੇਰੇ ਜਵਾਕ ਆ ਸਕੂਲ ਪੜ੍ਹਦੇ ਆ, ਬਈ ਸਾਰਾ ਕੁਝ ਹੋ ਜਾਂਦਾ।
ਹੂੰ। ਹੂੰ। ਹੂੰ।
ਹੁਣ ਅਗਲੀ ਗੱਲ ਤੁਸੀਂ ਸਮਝ ਲਓ ਵੀ ਜੋ ਕਹਿੰਦਾ ਇੱਥੇ ਤੁਹਾਡੇ ਜਵਾਕ ਪੜ੍ਹਦੇ ਆ, ਹੁਣ ਮੇਰਾ ਜਵਾਕ ਆ, ਤੁਸੀਂ ਕਹਿ ਦੋ ਵੀ ਤੁਹਾਡਾ ਜਵਾਕ ਇੱਥੇ ਪੜ੍ਹਦਾ, ਦੱਸੋ ਮੈਂ ਆਪਦੇ ਜਵਾਕ ਤੇ ਕੀ ਖਤਮ ਕੀ ਨਹੀਂ ਕਰ ਸਕਦਾ।
ਮੰਨ ਲਾ
ਉਹ ਗੁਰੂ ਗੋਬਿੰਦ ਸਿੰਘ ਸੀਗਾ ਤੇ ਭਾਈ ਮੋਤੀ ਰਾਮ ਮਹਿਰੇ ਸੀਗੇ ਜਿਹੜੇ ਆਪਦੇ ਬੱਚੇ ਵਾਰ ਗਏ। ਆਪਾਂ ਨਹੀਂ ਵਾਰ ਸਕਦੇ ਬਈ, ਆਪਾਂ ਤਾਂ ਗਾਲ ਨਹੀਂ ਸਹਿੰਦੇ ਆਪਦੇ ਜਵਾਕਾਂ ਨੂੰ। ਉਹੀ ਸੀਗੇ ਜਿਹੜੇ ਵਾਰ ਗਏ।
ਮੰਨ ਲਾ ਆਪਾਂ ਵੀ ਗੈਂਗਸਟਰਾਂ ਤੋਂ ਪੁਲਿਸ ਵੀ ਡਰਦੀ ਆ ਮੰਨ ਲਾ।
ਮੈਂ ਆਖਿਆ ਬਾਈ ਡੱਕਾ ਹੀ ਨਹੀਂ ਯਾਰ, ਪੁੱਛਦੇ ਹੀ ਨਹੀਂ ਪੁੱਛ, ਆਪਦੀ ਮਰਜ਼ੀ ਨਾਲ ਫੋ- ਫੋਨ ਉਹਨਾਂ ਦੇ ਡੱਬ ਚ ਹੋਊਗਾ, ਆਪਦੀ ਮਰਜ਼ੀ ਨਾਲ ਆਉਣਗੇ ਪੇਸ਼ੀ ਤੇ।
ਹਾਂ।
ਸਭ ਡਰਦੇ ਆ। ਇਹ ਕੱਲੀਆਂ ਗੱਲਾਂ ਆ ਜਿਹੜੀਆਂ ਜੇਲ੍ਹ ਕੀ ਆ, ਜੇਲ੍ਹ ਮੰਤਰੀ ਦੀਆਂ ਗੱਲਾਂ ਹੁੰਦੀਆਂ। ਜੇਲ੍ਹ ਮੰਤਰੀ ਕਹਿੰਦਾ ਫੋਨ ਤਾਂ ਫੜ ਕੇ ਦਿਖਾ ਉੱਥੋਂ ਇੱਕ ਅੱਧਾ ਫੜ ਕੇ ਵਿਖਾ।
ਮੈਂ ਮੈਂ ਪਿਛਲੇ ਰੰਧਾਵੇ ਦੀ ਇੰਟਰਵਿਊ ਸੁਣੀ ਜਾਂਦਾ ਸੀ, ਪਹਿਲਾਂ ਕਾਂਗਰਸ 'ਚ ਜੇਲ੍ਹ ਮੰਤਰੀ ਰਿਹਾ, ਉਪ ਉਪ ਮੁੱਖ ਮੰਤਰੀ ਵੀ ਰਿਹਾ, ਤੇ ਬਾਅਦ ਦੇ ਵਿੱਚ ਹੁਣ ਜਿਹੜਾ ਹੈਗਾ ਉਹ ਦੱਸਦਾ ਹੁੰਦਾ ਵੀ ਮੈਂ ਪਤਾ ਨਹੀਂ ਐਂ ਕੀਤਾ ਐਂ ਕੀਤਾ, ਮੈਨੂੰ ਧਮਕੀਆਂ ਆਉਂਦੀਆਂ ਹਜੇ ਤੱਕ।
ਹਾਂ, ਕੁਛ ਨਹੀਂ ਆਉਂਦੀਆਂ ਬਾਈ ਧਮਕੀਆਂ ਉੱਥੋਂ, ਧਮਕੀਆਂ ਉਹ ਬੰਦੇ ਨੂੰ ਆਉਂਦੀਆਂ ਜੇਲ੍ਹ ਚ। ਮੈਂ ਕਿਹਾ ਤੁਹਾਨੂੰ ਹੋਰ ਗੱਲ ਦੱਸਦਾ, ਜਿਵੇਂ ਹੁਣ ਆਪਾਂ ਕਿਸੇ ਛੋਟੀ ਬੱਚੀ ਨਾਲ, ਮਤਲਬ ਤੁਹਾਨੂੰ ਦਸ ਸਾਲਾਂ ਦੀ ਤੁਸੀਂ ਸੁਣਿਆ ਹੀ ਹੋਣਾ, ਤੁਸੀਂ ਤੁਰੇ ਫਿਰਦੇ ਆ, ਦਸ ਸਾਲਾਂ ਦਾ ਰੇਪ ਹੋ ਗਿਆ, ਬਾਰਾਂ ਸਾਲਾਂ ਦਾ ਰੇਪ ਹੋ ਗਿਆ, ਹਨਾ। ਉਹ ਬੰਦਾ ਜਾ ਵੜਿਆ ਅੰਦਰ, ਉਹ ਜਦੋਂ ਬੰਦਾ ਅੰਦਰ ਜਾ ਵੜਿਆ, ਉਹ ਬੰਦੇ ਤੇ ਵੀ ਕਸ਼ਟ ਆ ਗਿਆ,
ਹੂੰ ਹੂੰ ਮਤਲਬ ਕਿਵੇਂ?
ਇਹਨੇ ਭੈਣ ਚੋਂ ਨੇ ਮਾੜਾ ਕੰਮ ਕੀਤਾ, ਇਹਨੇ ਮਾੜਾ ਕੰਮ ਕੀਤਾ, ਇਹਨੂੰ ਲਿਆਓ ਚੱਕ ਕੇ।
ਹਾਂ ਹਾਂ
ਉਹਨਾਂ ਦੱਸ ਓਏ, ਉਹਦੇ ਪਿੱਛੋਂ ਬਾਇਓਡਾਟਾ ਆ ਜਾਂਦਾ ਵੀ ਬਾਈ ਆਹ ਬੰਦਾ ਆਇਆ, ਉੱਥੇ ਸਾਰਾ ਕੁਝ ਚੱਕਰ 'ਚ ਪਤਾ ਲੱਗ ਜਾਂਦਾ।
ਹਾਂ। ਫਿਰ ਉਹਨੂੰ ਮਤਲਬ ਕੈਦੀ ਸਹੀ ਕਰਦੇ ਆ।
ਕੈਦੀ ਕਹੋ ਮੇਰਾ ਸਾਰੇ ਕਰ ਲੈਂਦੇ, ਹਵਾਲਾਤੀ ਵੀ ਕਰ ਲੈਂਦਾ, ਉਹਨੂੰ ਲੈ ਆਉਂਦੇ ਆਪਦੀ ਬੈਰ ਕੇ ਗਿਣਤੀ ਪਵਾ ਲੈਂਦਾ, ਡਿਪਟੀ ਨੂੰ ਕਹੇ ਇਹਦੀ ਪਾ ਦੇ, ਕਰ ਲਾਂਗੇ ਤੇਰੇ ਨਾਲ ਹਿਸਾਬ ਕਿਤਾਬ।
ਹਾਂ ਹਾਂ। ਫਿਰ ਉਹ
ਉਹਨੂੰ ਕਹਿੰਦਾ ਭੈਣ ਚੋ ਲੱਖ ਰੁਪਈਆ ਪਾ, ਉਹਦੀ ਬੁੰਡ ਕੁੱਟਦੇ ਬਈ ਨੰਗਾ ਕਰ ਕਰ ਮੇਰੇ ਸਾਹਮਣੇ ਕੁੱਟੇ ਆ ਬੰਦੇ, ਨੰਗਾ ਕਰਕੇ ਉਹਨੂੰ ਕੁੱਟਦੇ ਆ ਉੱਥੇ ਜੇਲ੍ਹ ਦੇ ਵਿੱਚ
ਹਾਂ। ਅੱਛਾ, ਹਵਾਲਾਤੀ ਤੇ ਕ- ਕੈਦੀ ਸਾਰੇ ਰਲ ਕੇ ਤੇ।
ਸਾਰੇ ਕੋਲ। ਜਿਹਨੇ ਮਾੜਾ ਕੰਮ ਕੀਤਾ ਬਾਈ, ਚਲੋ ਚੱਲ ਗੋਲੀ ਪੋਸਤ ਜਾਂ ਕੁਛ ਵੇਚਦਾ ਬੰਦਾ, ਉਹ ਤਾਂ ਵੱਖਰੀ ਗੱਲ ਆ ਬਾਈ। ਹੁਣ ਕਿਸੇ ਧੀ ਭੈਣ ਛੋਟੇ ਨਾਬਾਲਗ ਨਾਲ ਆਪਾਂ ਬੱਚੇ ਨਾ ਯਾਰ ਕਿਸੇ ਨਾਲ ਕਰਕੇ ਆਪਾਂ ਇਹ ਕੰਮ ਕਰਾਂਗੇ ਤੇ ਉਹਦੇ ਛਿੱਤਰ ਹੀ ਪੈਣਗੇ ਗਾਂਹ ਵੀ, ਉਹਨੂੰ ਲੱਖ ਲਾਹਨਤਾਂ ਹੀ ਪਾਉਂਦੇ ਆ। ਚੋਰੀ ਵਾਲੇ ਦੀ ਤੇ ਛਿਆਹਠ ਛਿਹੱਤਰ ਵਾਲੇ ਦੀ ਕੋਈ ਇੱਜ਼ਤ ਨਹੀਂ ਉੱਥੇ। ਐਨ ਡੀ ਪੀ ਐਸ ਵਾਲੇ ਦੀ ਤਿੰਨ ਸੌ ਦੋ ਦੀ ਕਦਰ ਹੈਗੀ ਆ, ਤੇ ਗੈਂਗਸਟਰਾਂ ਬਾਈਆਂ ਤਾਂ ਹੈਗੀ ਹੈਗੀ ਆ। ਉਹ ਗੈਂਗਸਟਰ ਐ ਨੀ ਗੇ ਵੀ ਗੈਂਗਸਟਰ ਬਈ ਉੱਥੇ ਪੈਸੇ ਵੀ ਲਾਉਂਦੇ ਆ, ਜੇ ਕੋਈ ਮੰਗਣ ਜਾਵੇ ਗਰੀਬ ਦਿੰਦੇ ਆ ਗੈਂਗਸਟਰ।
ਹੂੰ।
ਇੱਥੇ ਆਂਦੇ ਵੀ ਆਏ ਆ ਉਹ ਆਏ ਆ, ਉੱਥੇ ਬੰਦੇ ਬਹੁਤ ਸ਼ਰੀਫ ਆ ਗੈਂਗਸਟਰ ਯਾਰ।
ਨਹੀਂ, ਉਹਨਾਂ ਦੇ ਘਰਾਂ 'ਚ ਤਾਂ ਆਪਦੇ ਕੱਖ ਉੱਗੇ ਵੇਚ ਦਿੰਦੇ ਆ।
ਮੈਂ ਜੱਗੂ ਵੀ ਵੇਖਿਆ ਹੋਇਆ, ਅਹ ਦਵਿੰਦਰ ਬਵੀਹੇ ਵਾਲਾ ਸੀਗਾ ਤਾਰਾ, ਉਹ ਵੀ ਵੇਖਿਆ ਹੋਇਆ ਸਾਰੇ ਮੈਂ। ਉਹ ਬੰਦੇ ਬਹੁਤ ਮਤਲਬ ਬੰਦਿਆਂ ਦੀ ਸਹਾਇਤਾ ਕਰਦੇ ਆ ਗੈਂਗਸਟਰ ਅੰਦਰ, ਪਰ ਇਹ ਪੁਲਿਸ ਨਹੀਂ ਸਹਾਇਤਾ ਕਰਦੀ ਉਹਨਾਂ ਦੀ।
ਉਹਨਾਂ ਦੇ।
ਹਾਂ, ਇਹ ਸਾਰੇ ਕੰਮ ਕਰਦੇ ਇਹਨਾਂ ਦੇ। ਜੱਗੂ ਵੀ ਜਦੋਂ ਇਹਦੇ ਜੱਗੂ ਅੰਮ੍ਰਿਤਸਰ ਦਾ, ਜਦੋਂ ਇਹਦੇ ਮਤਲਬ ਉਧਰ ਕੋਈ ਚਲਾਨ ਆਉਂਦਾ ਸੀਗਾ, ਉਹਨਾਂ ਨੂੰ ਪਰੌਠੇ, ਦੁੱਧ ਦੇ ਗਲਾਸ ਸਾਰੇ ਕੁਝ ਜੱਗੂ ਉੱਥੇ ਪਿਆਉਂਦਾ ਸੀ। ਆਮ ਬੰਦਿਆਂ ਨੂੰ ਪੈਸੇ ਦਿੰਦਾ ਜੱਗੂ, ਲਾਰੈਂਸ ਵੀ ਦਿੰਦਾ, ਸਾਰੇ ਪੈਸੇ ਦਿੰਦੇ ਆ ਇਹ ਬੰਦੇ।
ਹੂੰ। ਤਾਂ ਹੀ ਫਿਰ ਉਹਨਾਂ ਵਾਸਤੇ ਕੰਮ ਕਰਨਗੇ ਨਾ ਜੇ ਪੈਸੇ ਦੇਣਗੇ ਤਾਂ।
ਕੰਮ ਨਹੀਂ ਕਰ, ਉਹ ਵੱਖਰੀ ਗੱਲ, ਚੱਲ ਜੇ ਕੰਮ ਕਰਨ ਨਾ ਕਰਨ, ਪਰ ਇੱਕ ਬੰਦੇ ਗਰੀਬ ਨੂੰ ਇਹ ਕਢਾਉਣ ਚ ਗੈਂਗਸਟਰ ਆ ਜਿਹੜੇ ਕਢਾਉਂਦੇ ਆ ਬੰਦੇ ਨੂੰ ਅੰਦਰ। ਹੁਣ ਜੇ ਬਠਿੰਡੇ ਸਾਰਿਆਂ ਨੂੰ ਵੱਧ ਗੈਂਗਸਟਰ ਹੈਗੇ ਬਠਿੰਡੇ ਆ, ਜਿਹੜੀ ਇੱਥੇ ਆ ਗੋਬਿੰਦਪੁਰੇ, ਗੋਬਿੰਦਪੁਰੇ ਉਹ ਅੱਡ ਆ ਸਾਰੇ, ਉਹਨੇ ਰੋਟੀ ਸਪੈਸ਼ਲਿਸਟ ਆ, ਠੀਕ ਹੈ, ਸਪੈਸ਼ਲ ਰੋਟੀ ਹੁੰਦੀ ਉਹਨਾਂ ਦੇ, ਟਿੱਪਣ ਅੱਡ ਆਉਂਦੇ ਆ ਉਹਨਾਂ ਦੇ ਉਹ ਬੰਦਿਆਂ ਦੇ, ਠੀਕ ਹੈ।
ਹੂੰ। ਗੋਬਿੰਦਪੁਰ ਹੈ। ਹਾਂ ਹਾਂ।
ਪਰ ਉਹ ਬੰਦੇ ਇਹ ਨਹੀਂ ਵੀ ਆ ਜੇਲ੍ਹ 'ਚ ਯਾਰ ਆਹ ਤੁਰਿਆ ਫਿਰਦਾ, ਇਹਦੇ ਐ ਮਾਰ ਦੇਣਗੇ ਤੇ ਉਹਦੇ ਚਪੇੜਾਂ ਮਾਰ ਦੇਣ, ਨਹੀਂ, ਪੂਰੇ ਵਧੀਆ ਉਹਨੂੰ ਹਰੇਕ ਨਾਲ ਰਿਸਪੈਕਟ ਕਰਦਾ ਉਹ ਬੰਦਿਆਂ ਦੀ। ਤੁਸੀਂ ਯਾਰ ਉਹ ਬੰਦੇ ਚਲੋ ਗੈਂਗਸਟਰ ਤਾਂ ਬਣਾ ਦਿੰਦੇ ਆ ਬਾਈ, ਇੱਕ ਦੋ ਕੇਸ ਹੋ ਗਏ ਤਾਂ ਬਣਾ ਦਿੰਦੇ ਆ। ਇਹ ਹੁਣ ਇਹ ਨਹੀਂ ਪਤਾ ਮੇਰੀ ਸੁਣ ਕੇ ਭਾਵੇਂ ਮੈਨੂੰ ਬਣਾ ਦੇਣ, ਠੀਕ ਹੈ। ਪਛਤਾਉਂਦੇ ਆ ਬੰਦੇ, ਉਹ ਆਪਦੇ ਸਮੇਂ ਨੂੰ ਪਛਤਾਉਂਦੇ ਆ ਉਹ।
ਹੂੰ
ਮੈਂ ਦਵਿੰਦਰ ਵੀ ਵੇਖਿਆ ਹੋਇਆ ਦੋ ਹਜ਼ਾਰ ਤੇਰਾਂ ਚੌਦਾਂ 'ਚ ਮੈਂ ਵੇਖਿਆ ਹੋਇਆ, ਦਵਿੰਦਰ ਵੀ ਉੱਥੇ ਵੇਖਿਆ ਹੋਇਆ ਫਰੀਦਕੋਟ, ਮੈਂ ਉਹਦੇ ਮੈਂ ਕੱਟ ਕੇ ਆਇਆ, ਠੀਕ ਹੈ।
ਹੂੰ ਹੂੰ
ਪਰ ਇਹ ਬੰਦੇ ਹੈਲਪ ਕਰਦੇ ਆ, ਜੇ ਬੰਦਾ ਗਰੀਬ ਜਾਲੇ ਹੈਲਪ ਕਰਦੇ ਆ ਉਹਨਾਂ ਦੀ।
ਹੂੰ। ਪੁਲਿਸ।
ਪੁਲਿਸ ਨਹੀਂ ਹੈਲਪ ਕਰਦੀ ਇਹਨਾਂ ਦੀ। ਇਹ ਤਾਂ ਬਸ ਇਹਨਾਂ ਤਾਂ ਸਾਨੂੰ ਆਪਦੇ ਆਹ ਸਟਾਰ ਵਧਣਾ ਚਾਹੀਦਾ, ਇੱਕ ਬੰਦਾ ਮਾਰਨਾ ਸਟਾਰ ਵਧਣਾ ਚਾਹੀਦਾ।
ਚਲੋ ਇਹ ਤੁਸੀਂ ਸਮਾਂ ਦਿੱਤਾ, ਧੰਨਵਾਦ। ਸੋ ਮੈਨੂੰ ਲੱਗਦਾ ਇਹ ਭਰਾ ਨੇ ਕਾਫੀ ਜਿਹੜੀਆਂ ਡਿਟੇਲ ਦੇ ਵਿੱਚ ਜੇਲ੍ਹ ਦੀ ਸਮਰੀ ਕੀਤੀ ਹੈ।
ਹਾਂਜੀ।
ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਨਹੀਂ ਸੱਚਾਈ ਹੈ, ਇਹ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਜਾਂ ਜਿਨ੍ਹਾਂ ਨੇ ਕੱਟੀ ਹੈ ਉਹਨਾਂ ਨੂੰ ਪਤਾ, ਜਾਂ ਹਨਾ ਕਾਨੂੰਨ ਦੇ ਜਿਹੜੇ ਰਖਵਾਲੇ ਆ ਉਹਨਾਂ ਨੂੰ ਜ਼ਿਆਦਾ ਪਤਾ। ਸੋ ਬਣੇ ਰਹੋ Gurpreet Kotli Facebook page ਨਾਲ, Gurpreet Kotli YouTube channel. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।